ਲਓ ਜੀ, ਬਲੈਕ ਕਲਰ ਦੀ ਬਹੁਤ ਡਿਮਾਂਡ ਰਹਿੰਦੀ ਹੈ ਬਲੈਕ ਸੂਟ ਦੀ।
ਇਹ ਵੀ ਪੰਜ ਸੌ ਰੁਪਏ ਦੀ ਜੀ। ਇਹਦਾ
ਲਓ ਜੀ, ਬਾਈ ਹੋਣੀ ਨੇ ਢੇਰ ਲਾਤੇ ਸੂਟਾਂ ਤੇ, ਇੱਕ ਤੋਂ ਇੱਕ ਕਲਰ।
ਹਜ਼ਾਰ ਪ੍ਰਿੰਟ ਵਿੱਚ ਪੇਂਟ ਵਾਲੇ ਹਜ਼ਾਰ ਰੁਪਏ ਦੇ ਗਿਆਰਾਂ ਸੂਟ ਜੀ। ਸਭ ਤੋਂ ਜ਼ਿਆਦਾ ਬੇਸ ਵਿਕ ਰਿਹਾ ਅੱਜ ਕੱਲ੍ਹ ਇਹ ਔਰਗੈਂਜ਼ਾ, ਬਾਟਮ ਤੇ ਵਰਕ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਮਲੇਰਕੋਟਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸੂਟਾਂ ਦੀ ਕੈਮੇ ਦੀ ਦੁਕਾਨ ਦਿਖਾਵਾਂਗੇ, ਜਿੱਥੋਂ ਤੁਸੀਂ ਵਿਆਹ ਸ਼ਾਦੀਆਂ ਵਾਸਤੇ ਸੂਟ ਬਹੁਤ ਸਸਤੇ ਰੇਟਾਂ ਤੇ ਲੈ ਸਕਦੇ ਹੋ। ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ ਜੀ, ਬਹੁਤ ਭਾਰੀ ਆਫਰ ਇਹਨਾਂ ਵੱਲੋਂ ਜਿਹੜੀਆਂ ਹੁਣ ਲਾਈਆਂ ਗਈਆਂ ਨੇ। ਗੁੱਲੂ ਦੀ ਹੱਟੀ, ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਇਹਨਾਂ ਦੀ ਸ਼ਾਪ ਆ। ਸਾਰੇ ਕੰਟੈਕਟ ਨੰਬਰ, ਪੂਰਾ ਐਡਰੈਸ ਆਪਾਂ ਇਹਨਾਂ ਦਾ ਤੁਹਾਨੂੰ ਦੱਸਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ, ਸਾਰੇ ਸੂਟਾਂ ਦੀ ਕਲੈਕਸ਼ਨ ਇਹਨਾਂ ਦੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਇਹਨਾਂ ਦੀ ਜਿਹੜੀ ਉਹ ਸ਼ਾਪ ਆ ਗੁੱਲੂ ਦੀ ਹੱਟੀ, ਤੇ ਇੱਥੋਂ ਤੁਸੀਂ ਬਹੁਤ ਸਹੀ ਰੇਟਾਂ ਤੇ ਸੂਟ ਜਿਹੜੇ ਉਹ ਖਰੀਦ ਸਕਦੇ ਹੋ ਵਿਆਹ ਸ਼ਾਦੀਆਂ ਵਾਸਤੇ। ਤੇ ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ, ਬਹੁਤ ਭਾਰੀ ਆਫਰਾਂ ਜਿਹੜੀਆਂ ਇਹਨਾਂ ਵੱਲੋਂ ਲਾਈਆਂ ਗਈਆਂ ਨੇ। ਸਾਰੇ ਸੂਟਾਂ ਦੀ ਕਲੈਕਸ਼ਨ ਆਪਾਂ ਤੁਹਾਨੂੰ ਜਿਹੜੀ ਦਿਖਾਉਂਦੇ ਆ, ਕਢਾਈ ਵਾਲੇ ਸੂਟ ਤੇ ਹਰੇਕ ਤਰੀਕੇ ਦੇ ਸੂਟ ਤੁਹਾਨੂੰ ਬਹੁਤ ਸਹੀ ਰੇਟਾਂ ਤੇ ਮਿਲਣਗੇ। ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਸਾਰੀ ਰੇਟਾਂ ਸਮੇਤ ਆਪਾਂ ਤੁਹਾਨੂੰ ਜਿਹੜੀ ਉਹ ਦੱਸਦੇ ਹਾਂ। ਅੱਜ ਪਹੁੰਚੇ ਹਾਂ ਜੀ ਆਪਾਂ ਗੁੱਲੂ ਦੀ ਹੱਟੀ ਤੇ ਸ਼ਹਿਰ ਮਲੇਰਕੋਟਲੇ ਦੇ ਵਿੱਚ, ਤੇ ਤੁਹਾਡੀ ਡਿਮਾਂਡ ਬਹੁਤ ਆ ਰਹੀ ਸੀ ਕਿ ਦੁਬਾਰਾ ਇਹਨਾਂ ਦੀ ਜਿਹੜੀ ਸੂਟਾਂ ਦੀ ਕਲੈਕਸ਼ਨ ਦਿਖਾਓ। ਪਹਿਲਾਂ ਵੀ ਆਪਾਂ ਜਿਹੜੀਆਂ ਵੀਡੀਓਜ਼ ਬਣਾਈਆਂ ਨੇ। ਤੇ ਹਾਂਜੀ ਵੀਰੇ, ਕਿਹੜੇ ਕਿਹੜੇ ਸੂਟ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦਿਖਾ ਰਹੇ ਹੋ ਜੀ?
ਵੀਰੇ, ਅੱਜ ਦੀ ਵੀਡੀਓ ਦੇ ਵਿੱਚ ਆਪਣੀ ਇੱਕ ਪਹਿਲਾਂ ਆਫਰ ਚੱਲ ਰਹੀ ਹੈ ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਹਾਂਜੀ,
ਉਹ ਅੱਜ ਵੀ ਆਫਰ ਆਪਣੀ ਉਸੇ ਤਰ੍ਹਾਂ ਚੱਲ ਰਹੀ ਹੈ, ਹਜ਼ਾਰ ਰੁਪਏ ਦੇ ਗਿਆਰਾਂ ਸੂਟ, ਕਢਾਈ ਵਾਲੇ ਸੂਟ, ਪੰਜ ਪੰਜ ਮੀਟਰ ਕੱਪੜਾ ਤੇ ਦੁਪੱਟਾ ਨਾਲ ਜੀ।
ਠੀਕ ਹੈ ਜੀ। ਹਾਂਜੀ,
ਹਜ਼ਾਰ ਰੁਪਏ ਦੇ ਗਿਆਰਾਂ ਸੂਟ, ਕੁਆਂਟੀਟੀ ਜਿੰਨੀ ਮਰਜ਼ੀ ਇਹਦੇ ਵਿੱਚ, ਰੈਕਾਂ ਦੇ ਰੈਕ ਭਰੇ ਪਏ ਨੇ, ਜਿੰਨਾ ਮਰਜ਼ੀ ਮਾਲ ਲੈ ਲਓ ਮੇਰੇ ਕੋਲ। ਹਜ਼ਾਰ ਰੁਪਏ ਦੇ ਗਿਆਰਾਂ ਸੂਟ, ਸਿੱਟੀ ਪੰਜ ਸੱਤ ਸੂਟ ਹੋਵੇ ਇਹਦਾ ਹੋਰ ਚੱਕ।
ਲਓ ਜੀ, ਹਜ਼ਾਰ ਰੁਪਈਆਂ ਦੇ ਗਿਆਰਾਂ ਸੂਟ ਤੁਹਾਨੂੰ ਜਿਹੜੇ ਮਿਲਣਗੇ। ਬਹੁਤ ਖਾਸ ਆਫਰਾਂ ਨੇ, ਹਜ਼ਾਰ ਰੁਪਈਏ ਦੇ ਗਿਆਰਾਂ ਸੂਟ ਤੇ ਕਲੈਕਸ਼ਨ।
ਜਿੰਨੇ ਮਰਜ਼ੀ ਪੀਸ, ਜਿੰਨੇ ਮਰਜ਼ੀ ਜੀ, ਸਟਾਕ ਦੀ ਕੋਈ ਕਮੀ ਹੋਣੀ ਹੈਗੀ ਵੀ ਇੰਨਾ ਕਮਾਲ ਪਿਆ ਇਹਦਾ।
ਹਾਂਜੀ, ਲਓ ਜੀ, ਬਾਈ ਹੋਣੀ ਨੇ ਢੇਰ ਲਾਤੇ ਸੂਟਾਂ ਤੇ, ਇੱਕ ਤੋਂ ਇੱਕ ਕਲਰ।
ਹਜ਼ਾਰ ਪ੍ਰਿੰਟ ਵਿੱਚ ਪੇਂਟ ਵਾਲੇ ਹਜ਼ਾਰ ਰੁਪਏ ਦੇ ਗਿਆਰਾਂ ਸੂਟ ਜੀ। ਉਸ ਤੋਂ ਬਾਅਦ ਆਪਣੀ ਇੱਕ ਚੱਲ ਰਿਹਾ, ਪਹਿਲਾਂ ਆਪਣਾ ਪਾਇਆ ਸੀ ਹਜ਼ਾਰ ਰੁਪਏ ਦੇ ਚਾਰ ਸੂਟ, ਠੀਕ ਹੈ ਜੀ, ਢਾਈ ਸੌ ਰੁਪਏ ਦਾ ਪੀਸ।
ਠੀਕ ਹੈ ਜੀ। ਹਾਂਜੀ,
ਹੁਣ ਆਪਾਂ ਇਹ ਵੀ ਆਫਰ 'ਚ ਲਗਾਉਣ ਲੱਗੇ ਹਾਂ, ਦੋ ਸੌ ਰੁਪਏ ਦਾ ਸੂਟ ਜੀ।
ਠੀਕ ਹੈ ਜੀ।
ਹਜ਼ਾਰ ਰੁਪਏ ਦੇ ਪੰਜ ਸੂਟ ਕਰਤੇ ਹੁਣ ਇਹ।
ਹਜ਼ਾਰ ਰੁਪਈਆਂ ਦੇ ਪੰਜ ਜੀ।
ਪਹਿਲਾਂ ਹਜ਼ਾਰ ਦੇ ਚਾਰ ਦਿੰਦੇ ਸੀ, ਹੁਣ ਆਪਾਂ ਹਜ਼ਾਰ ਦੇ ਆਫਰ 'ਚ ਲਗਾਤੇ ਹਜ਼ਾਰ ਦੇ ਪੰਜ।
ਹਾਂਜੀ,
ਇਹਦੇ ਵਿੱਚ ਵੀ ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨੇ ਮਰਜ਼ੀ ਪੀਸ ਲਵੋ ਜੀ। ਇਹਦੇ ਵਿੱਚ ਵੀ ਪੂਰੇ ਪੰਜ ਮੀਟਰ ਕਰੇਬ ਕੱਪੜਾ, ਉਹ ਦੁਪੱਟਾ ਨਾਲ ਲੱਗਿਆ ਹੋਊਗਾ। ਹਜ਼ਾਰ ਰੁਪਏ ਦੇ ਪੰਜ ਸੂਟ ਜੀ,
ਲਓ ਜੀ, ਵਿਦ ਦੁਪੱਟਾ ਵੀ ਤੁਹਾਨੂੰ ਜਿਹੜਾ ਮਿਲੂ, ਸਿਰਫ ਹਜ਼ਾਰ ਰੁਪਈਆਂ ਦੇ ਪੰਜ ਸੂਟ।
ਹਜ਼ਾਰ ਰੁਪਏ ਦੇ ਪੰਜ ਸੂਟ, ਕਿੰਨੇ ਮਰਜ਼ੀ ਪੀਸ ਜੀ। ਹਲੋ,
ਸਾਰੀ ਮਾਰਕੀਟ ਨਾਲੋਂ ਰੇਟ ਜਿਹੜੇ ਉਹ ਘੱਟ ਕਰਦੇ ਗੁੱਲੂ ਦੀ ਹੱਟੀ ਦੇ।
ਰੇਟ ਵੀ ਐਸੇ ਔਰ ਚੀਜ਼ਾਂ ਵੀ, ਕਢਾਈਆਂ ਵੀ ਦੇਖੋ। ਹਜ਼ਾਰ ਰੁਪਏ ਦੇ ਪੰਜ ਸੂਟ, ਆਹ ਦੇਖੋ, ਥੱਲੇ ਵਰਕ ਨਹੀਂ ਹੋਣੇ ਜੀ ਇੰਨੇ 'ਚ।
ਲਓ ਜੀ, ਵਿਆਹ ਸ਼ਾਦੀਆਂ ਦਾ ਹੁਣ ਸੀਜ਼ਨ ਆ ਰਿਹਾ, ਤੁਸੀਂ ਇੱਕ ਵਾਰ ਵਿਜ਼ਿਟ ਕਰੋ ਗੁੱਲੂ ਦੀ ਹੱਟੀ, ਸ਼ਹਿਰ ਮਲੇਰਕੋਟਲਾ, ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ।
ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸਸਤੀ ਰੇਂਜ 'ਚ ਤੁਹਾਨੂੰ ਹੋਰ ਆਈਟਮ ਨਿਗਾਹ ਕਰਵਾਉਣ ਲੱਗਿਆ। ਪਰੰਪਰਾ ਬੇਸ ਹੈ ਜੀ।
ਹਾਂਜੀ,
ਠੀਕ ਹੈ ਜੀ, ਕੱਪੜਾ ਪੂਰਾ ਪੰਜ ਮੀਟਰ ਆਲ ਓਵਰ। ਠੀਕ ਹੈ ਜੀ, ਦੇਖੋ ਚੀਜ਼, ਦੇਖੋ ਵਰਕ, ਦੇਖੋ ਪੀਸ ਬਣਿਆ ਸਾਫ ਸੁਥਰਾ।
ਲਓ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟ ਤੇ,
ਔਰ ਦੁਪੱਟਾ ਆਊਗਾ ਇਹਦਾ ਬਨਾਰਸੀ। ਦੇਖੋ ਵੀਰ ਜੀ,
ਤੇ ਉਨਾ ਹੀ ਸੋਹਣਾ ਜਿਹੜਾ ਦੁਪੱਟਾ, ਬਨਾਰਸੀ ਦੁਪੱਟਾ,
ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਜੀ।
ਸਿਰਫ ਸਾਢੇ ਤਿੰਨ ਸੌ ਦਾ ਜੀ।
ਫਾਇਦੇ ਕਰਨੇ ਨੇ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਜੀ। ਦੇਖੋ ਪੀਸ,
ਲਓ ਜੀ, ਕਲਰ ਆਪਸ਼ਨਸ ਮਿਲ ਜਾਣਗੀਆਂ ਤੁਹਾਨੂੰ ਇਹਦੇ 'ਚ।
ਚਾਰ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਜੀ। ਆ ਲਓ, ਡਿਜ਼ਾਈਨਾਂ ਦੀ ਤਾਂ ਕੋਈ ਕਮੀ ਹੋਣੀ ਹੈਗੀ।
ਹਾਂਜੀ।
ਸਾਢੇ ਤਿੰਨ ਸੌ ਰੁਪਏ ਜੀ। ਦੇਖੋ ਪੀਸ,
ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ।
ਜਿਹੜੇ ਮੇਰੇ ਭੈਣ ਭਾਈਆਂ ਨੇ ਦੇਣ ਲੈਣ ਕਰਨਾ ਵਿਆਹ ਸ਼ਾਦੀਆਂ 'ਚ, ਆਪ ਸਮਾ ਕੇ ਪਾਉਣੇ ਨੇ, ਬਹੁਤ ਸੋਹਣੇ ਸੂਟ ਨੇ। ਆ ਲਓ ਜਾਰਜਟ ਦੇ ਉੱਪਰ ਜੀ, ਦੇਖੋ ਡਿਜ਼ਾਈਨ, ਪੂਰੇ ਹੈਵੀ ਬਣੇ ਹੋਏ ਡਿਜ਼ਾਈਨ।
ਹਾਂਜੀ।
ਠੀਕ ਹੈ ਜੀ, ਨਾਲ ਦੁਪੱਟੇ ਵਰਕ ਵਾਲੇ। ਦੇਖੋ ਇਹਦੇ ਵੀ ਡਿਜ਼ਾਈਨਿੰਗ, ਕਲਰ ਬਹੁਤ ਜ਼ਿਆਦਾ ਮੇਰੇ ਕੋਲ ਇਹਦੇ ਵੀ ਜੀ। ਰੇਟ ਸਿਰਫ ਸਾਢੇ ਚਾਰ ਸੌ ਜੀ।
ਲਓ ਜੀ, ਸਾਢੇ ਚਾਰ ਸੌ ਰੁਪਈਆਂ ਦੇ ਵਿੱਚ ਫੁੱਲ ਵਰਕ
ਡਿਜ਼ਾਈਨ ਦੇਖੋ, ਫੁੱਲ ਹੈਵੀ ਡਿਜ਼ਾਈਨ ਬਣੇ ਹੋਣਗੇ ਜੀ।
ਤੇ ਵਿਦ ਦੁਪੱਟਾ, ਦੁਪੱਟੇ ਵੀ ਨਾਲ ਜਿਹੜੇ ਆਉਣਗੇ ਇਹਨਾਂ ਦੇ।
ਪੂਰੇ ਦੁਪੱਟੇ ਵੀ ਪੂਰੇ ਖੁੱਲੇ ਚੌੜੇ ਦੁਪੱਟੇ ਬਣੇ ਹੋਣਗੇ ਜੀ, ਸਾਢੇ ਚਾਰ ਸੌ ਜੀ।
ਹਾਂਜੀ।
ਚਲੋ ਦੇਖੋ ਜੀ,
ਤੇ ਕਲਰ ਆਪਸ਼ਨਸ ਦੇਖ ਸਕਦੇ ਹੋ ਇਹਦੇ 'ਚ ਤੁਸੀਂ, ਇੱਕ ਤੋਂ ਇੱਕ ਕਲਰ।
ਡਿਜ਼ਾਈਨ ਇਹਦੇ ਵਿੱਚ ਵੀ ਦਸ ਤੋਂ ਪੰਦਰਾਂ ਡਿਜ਼ਾਈਨ ਜੀ।
ਹਾਂਜੀ।
ਕਰੇਵ ਵਧੀਆ ਵਾਲੀ ਨੈਚੁਰਲ ਕਰੇਵ ਜੀ।
ਹਾਂਜੀ।
ਡਿਜ਼ਾਈਨ ਇਹਦੇ ਵਿੱਚ ਪੰਜ ਮੀਟਰ ਆਲ ਓਵਰ। ਦੇਖੋ ਵੀਰ ਜੀ,
ਲਓ ਜੀ, ਬਹੁਤ ਪਿਆਰਾ ਕਲਰ ਹੈ ਸੂਟ ਦਾ।
ਠੀਕ ਹੈ ਜੀ, ਦੁਪੱਟਾ ਨਾਲ ਜੀ।
ਹਾਂਜੀ। ਇਹ ਕੀ ਰੇਂਜ ਦੇ ਵਿੱਚ ਰਹਿਣ ਵਾਲਾ ਜੀ?
ਬਾਜ਼ਾਰ 'ਚ ਵਿਕਦਾ ਸੱਤ ਸੌ, ਸਾਢੇ ਸੱਤ ਸੌ,
ਠੀਕ ਹੈ ਜੀ।
ਤੁਹਾਨੂੰ ਆਪਣੀ ਦੁਕਾਨ ਤੇ ਮਿਲੂਗਾ ਸਿਰਫ ਪੰਜ ਸੌ ਰੁਪਏ ਦਾ ਪੀਸ ਜੀ।
ਲਓ ਜੀ, ਸਿਰਫ ਪੰਜ ਸੌ ਦੇ ਵਿੱਚ ਇੰਨਾ ਸੋਹਣਾ ਸੂਟ, ਤੇ ਕਲਰਾਂ ਦੀ ਤਾਂ ਕੋਈ ਆਪਾਂ ਗੱਲ ਕਹਿ ਨਹੀਂ ਸਕਦੇ ਵੀ ਇੱਕ ਤੋਂ ਇੱਕ ਕਲਰ।
ਡਿਜ਼ਾਈਨਿੰਗ ਇਹਦੇ ਵਿੱਚ ਫੁੱਲ ਹੈਵੀ ਡਿਜ਼ਾਈਨਿੰਗ ਜੀ। ਕਲਰ ਛੇ ਛੇ, ਪੰਜ ਪੰਜ, ਛੇ ਛੇ ਕਲਰ ਸਭ 'ਚ।
ਹਾਂਜੀ।
ਆ ਲਓ ਡਿਜ਼ਾਈਨ ਚੈੱਕ ਕਰੋ, ਪੂਰੇ ਫੁੱਲ ਹੈਵੀ ਡਿਜ਼ਾਈਨ ਬਣੇ ਹੋਣਗੇ ਜੀ। ਦੇਖੋ ਡਿਜ਼ਾਈਨ ਪੰਜ ਸੌ ਰੁਪਏ 'ਚ ਜੀ।
ਲਓ ਜੀ, ਪੰਜ ਸੌ ਰੁਪਈਆਂ ਦੇ ਵਿੱਚ ਤੁਸੀਂ ਸੂਟ ਜਿਹੜੇ ਉਹ ਲੈ ਕੇ ਜਾ ਸਕਦੇ ਹੋ ਇੱਥੋਂ।
ਦੇਖੋ ਡਿਜ਼ਾਈਨ, ਦੇਖੋ ਡਿਜ਼ਾਈਨ ਜੀ,
ਆਹ ਕਲਰ ਦੇਖੋ ਕਿੰਨਾ ਪਿਆਰਾ ਹੈ, ਇਹ ਵੀ ਪੰਜ ਸੌ ਰੁਪਈਆਂ ਦੇ ਵਿੱਚ ਹੀ।
ਪੰਜ ਸੌ ਰੁਪਏ 'ਚ ਜੀ। ਪੰਜ ਸੌ ਤੀਹ ਚਾਲੀ ਡਿਜ਼ਾਈਨ ਹੋਣਗੇ ਜੀ ਪੰਜ ਸੌ ਰੁਪਏ 'ਚ ਮੇਰੇ ਕੋਲੇ। ਆ ਲਓ ਦੇਖੋ ਡਿਜ਼ਾਈਨ, ਪੂਰੇ ਵੱਡੇ ਖੁੱਲੇ ਚੌੜੇ ਦੁਪੱਟੇ ਬਣੇ ਹੋਏ, ਪੰਜ ਪੰਜ ਮੀਟਰ ਕਰੀਬਾਂ ਜੀ।
ਤੇ ਨਾਲ ਦੁਪੱਟਾ ਦੇਖ ਸਕਦੇ ਹੋ ਜੀ।
ਆ ਲਓ ਸਿਰਫ ਪੰਜ ਸੌ ਰੁਪਏ 'ਚ ਜੀ। ਆ ਲਓ ਇੱਕ ਆ ਵੀ ਹੈਪਰ ਹੈਂਡ ਵਰਕ ਹੋਇਆ ਹੋਇਆ ਕਰੇਵ ਦੇ ਉੱਪਰ, ਇਹ ਵੀ ਪੰਜ ਸੌ ਰੁਪਏ 'ਚ ਜੀ। ਦੇਖੋ ਪੀਸ,
ਲਓ ਜੀ, ਬਲੈਕ ਕਲਰ ਦੀ ਬਹੁਤ ਡਿਮਾਂਡ ਰਹਿੰਦੀ ਹੈ ਬਲੈਕ ਸੂਟ ਦੀ।
ਇਹ ਵੀ ਪੰਜ ਸੌ ਰੁਪਏ 'ਚ ਜੀ। ਲਓ ਦੁਪੱਟਾ ਦੇਖੋ ਇਹਦਾ, ਦੇਖੋ ਵੀ ਜੀ।
ਲਓ ਜੀ, ਖੁੱਲੇ ਡੁੱਲੇ ਦੁਪੱਟੇ ਜਿਹੜੇ ਉਹ ਮਿਲਣਗੇ,
ਆ ਲਓ ਕਲਰ ਚਾਰ ਚਾਰ ਜੀ। ਦੇਖੋ ਵੀ ਪੰਜ ਸੌ ਰੁਪਏ 'ਚ ਜੀ।
ਬਹੁਤ ਸਾਰੀਆਂ ਕਲਰ ਆਪਸ਼ਨਸ ਮਿਲਣਗੀਆਂ ਸਾਨੂੰ।
ਚਾਕਲੇਟ ਵੇਜ ਜੀ, ਬਾਜੂ ਬਣੇ ਹੋਏ ਫਰੰਟ ਪਹੁੰਚੇ ਬਣੇ ਹੋਏ ਜੀ।
ਹਾਂਜੀ ਜੀ। ਠੀਕ ਹੈ ਜੀ।
ਠੀਕ ਹੈ ਜੀ, ਬੁਟੀਕ ਸਟਾਈਲ ਪੀਸ ਹੋਊਗਾ।
ਹਾਂਜੀ। ਹਾਂਜੀ।
ਲਓ ਜੀ ਸਾਢੇ ਛੇ ਸੌ ਰੁਪਏ 'ਚ ਜੀ। ਦੁਪੱਟਾ ਚੈੱਕ ਕਰੋ,
ਲਓ ਜੀ, ਬਹੁਤ ਪਿਆਰਾ ਤੇ ਖੁੱਲਾ ਡੁੱਲਾ ਫੁੱਲ ਸਾਈਜ਼ ਦਾ ਦੁਪੱਟਾ।
ਸਾਢੇ ਛੇ ਸੌ ਰੁਪਏ 'ਚ ਜੀ। ਚਾਕਲੇਟ ਦੇ ਉੱਪਰ ਜੀ ਸਿਰਫ ਸਾਢੇ ਛੇ ਸੌ ਚ ਜੀ।
ਹਾਂਜੀ, ਬੜਾ ਪਿਆਰਾ ਕਲਰ ਹੈ ਸੂਟ ਦਾ ਤੇ ਵਰਕ ਵੀ ਇੰਨਾ ਹੀ ਸੋਹਣਾ।
ਲਓ ਜੀ, ਦੇਖੋ।
ਕਲਰ ਆਪਸ਼ਨਸ ਜਿਹੜੀਆਂ ਤੁਹਾਨੂੰ ਮਿਲਣਗੀਆਂ, ਡਾਰਕ, ਲਾਈਟ, ਹਰੇਕ ਤਰੀਕੇ ਦਾ ਕਲਰ ਜਿਹੜਾ ਉਹ ਮਿਲੂ।
ਆ ਲਓ, ਪਹਿਲਾਂ ਡਿਜ਼ਾਈਨ ਆ ਗਿਆਰਾਂ ਬਾਰਾਂ ਸੌ ਰੁਪਏ ਦੇ ਡਿਜ਼ਾਈਨ ਵਿਕ ਰਿਹਾ ਸੀ।
ਹਾਂਜੀ।
ਫੁੱਲ ਹੈਵੀ ਡਿਜ਼ਾਈਨ ਹੋਊਗਾ ਬਣਿਆ ਹੋਇਆ ਪੂਰਾ, ਸਲਵੋਸ ਵੀ ਕਰਨਾ, ਫੁੱਲ ਫਰੰਟ ਬਣਿਆ ਹੋਊਗਾ।
ਹਾਂਜੀ।
ਪਹਿਲਾਂ ਡਿਜ਼ਾਈਨ ਵਿਕਦਾ ਸੀ ਗਿਆਰਾਂ ਸੌ ਬਾਰਾਂ ਸੌ 'ਚ ਜੀ।
ਠੀਕ ਹੈ ਜੀ।
ਹੁਣ ਆਫਰ 'ਚ ਲਗਾਉਣ ਲੱਗਿਆ ਇਹ ਵੀ ਸਿਰਫ ਛੇ ਸੌ ਰੁਪਏ ਦਾ ਪੀਸ ਜੀ।
ਹਾਂਜੀ।
ਪਹਿਲਾਂ ਵਿਕਦਾ ਸੀ ਬਾਰਾਂ ਸੌ ਰੁਪਏ ਦਾ ਇੱਕ, ਹੁਣ ਆਪਾਂ ਦੇਵਾਂਗੇ ਬਾਰਾਂ ਸੌ ਰੁਪਏ ਦੇ ਦੋ ਪੀਸ ਜੀ।
ਲਓ ਜੀ, ਛੇ ਸੌ ਦੇ ਵਿੱਚ। ਹਾਂਜੀ। ਲਓ ਜੀ, ਆਫਰਾਂ ਲੱਗ ਗਈਆਂ, ਇੱਕ ਨਾਲ ਇੱਕ ਸੂਟ ਫ੍ਰੀ ਕਹਿ ਸਕਦੇ ਹਾਂ ਵੀ ਆਫਰ ਜਿਹੜੀ ਉਹ ਲੱਗੀ ਹੈ, ਬਾਰਾਂ ਸੌ ਦੇ ਦੋ ਸੂਟ।
ਬਾਰਾਂ ਸੌ ਦੇ ਦੋ ਪੀਸ ਜੀ। ਲਓ ਜੀ ਵੀਰ ਜੀ, ਇੱਕ ਡਿਜ਼ਾਈਨ ਚੈੱਕ ਕਰਾਉਣਾ ਤੁਹਾਨੂੰ ਚਾਕਲੇਟ ਦਾ, ਪੂਰਾ full heavy design, work check ਕਰਿਓ ਇਹਦਾ।
ਲਓ ਜੀ, ਬਹੁਤ ਸੋਹਣਾ ਵਰਕ ਹੈ ਸੂਟ ਦਾ।
ਦੇਖੋ ਪੀਸ, ਮਸਲੀਨ ਦਾ ਨਾਲ ਆਊਗਾ ਦੁਪੱਟਾ।
ਹਾਂਜੀ, ਤੇ ਇਹਦਾ ਕੀ ਪ੍ਰਾਈਸ ਰਹਿਣ ਵਾਲਾ ਜੀ?
ਇਹਦਾ ਪ੍ਰਾਈਸ ਦੇਣ ਲੱਗਿਆ ਆਪਾਂ ਜੀ ਸਿਰਫ ਛੇ ਸੌ ਰੁਪਏ ਦਾ ਪੀਸ ਜੀ।
ਸਿਰਫ ਛੇ ਸੌ ਰੁਪਈਆਂ ਦੇ ਵਿੱਚ ਇੰਨਾ ਹੈਵੀ ਸੂਟ।
ਵਰਕ ਚੈੱਕ ਕਰੋ, ਛੇ ਸੌ ਚ ਇਕੱਲਾ ਵਰਕ ਨਹੀਂ ਹੋਣਾ, ਆਪਾਂ ਛੇ ਸੌ ਰੁਪਏ ਦਾ ਦੁਪੱਟਾ ਨਾਲ ਸਾਰਾ ਕੁਝ ਲਗਾ ਕੇ ਛੇ ਸੌ ਰੁਪਏ ਦਾ, ਕਢਾਈ ਫੁੱਲ ਹੈਵੀ ਡਿਜ਼ਾਈਨ। ਆ ਲਓ ਦੇਖੋ, ਛੇ ਸੌ ਰੁਪਏ 'ਚ ਜੀ।
ਲਓ ਜੀ, ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਹੈਵੀ ਹੈਵੀ ਸੂਟ ਬਹੁਤ ਸਹੀ ਰੇਟਾਂ ਤੇ ਗੁੱਲੂ ਦੀ ਹੱਟੀ ਸ਼ਹਿਰ ਮਲੇਰਕੋਟਲਾ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚੋਂ ਲੈ ਕੇ ਜਾ ਸਕਦੇ ਹੋ। ਵਿਆਹਾਂ ਦਾ ਸੀਜ਼ਨ ਆ ਰਿਹਾ ਹੈ, ਦੇਣ ਲੈਣ ਵਾਸਤੇ ਸੂਟ, ਵਿਆਹ ਸ਼ਾਦੀਆਂ ਵਾਸਤੇ ਸੂਟ।
ਦੇਖੋ ਡਿਜ਼ਾਈਨ, ਪੂਰੇ ਹੈਵੀ ਡਿਜ਼ਾਈਨ ਬਣੇ ਹੋਣਗੇ ਜੀ, ਸਿਰਫ ਛੇ ਸੌ ਰੁਪਏ 'ਚ ਜੀ।
ਹਾਂਜੀ, ਬਹੁਤ ਸੋਹਣਾ ਕਲਰ ਹੈ ਸੂਟ ਦਾ। ਲਓ ਜੀ, ਇਹ ਵੀ ਛੇ ਸੌ ਰੁਪਈਆਂ ਦੇ ਵਿੱਚ ਜਿਹੜਾ ਉਹ ਸੂਟ ਮਿਲ ਜੂ
ਆ ਲਓ ਦੇਖੋ ਵੀ,
ਵਿਦ ਦੁਪੱਟਾ।
ਛੇ ਸੌ ਰੁਪਏ 'ਚ ਜੀ। ਦੇਖੋ ਕਲਰ ਡਿਜ਼ਾਈਨ ਜੀ। ਆ ਲਓ, ਇੱਕ ਆ ਕ੍ਰਸ਼ ਕੱਪੜਾ ਜੀ,
ਹਾਂਜੀ।
ਪੂਰਾ ਬਾਜ਼ਾਰ 'ਚ ਵਿਕ ਰਿਹਾ ਔਰ ਪੂਰੀ ਇਹ ਕੱਪੜੇ 'ਚ ਲੁੱਟ ਹੈ। ਪੰਜ ਮੀਟਰ ਪੂਰਾ ਆਲ ਓਵਰ ਸੂਟ ਆਊਗਾ ਜੀ। ਦੇਖੋ ਵਰਕ ਜੀ, ਠੀਕ ਹੈ ਜੀ। ਔਰ ਦੁਪੱਟਾ ਵੀ ਓਡਾ ਹੀ ਪਿਆਰਾ ਬਣਿਆ ਹੋਊਗਾ ਜੀ ਇਹਦਾ।
ਲਓ ਜੀ, ਵਰਕ ਨਾਲ ਪੂਰਾ ਭਰਿਆ ਹੋਇਆ ਸੂਟ। ਇਹ ਕੀ ਰੇਂਜ ਰਹਿਣ ਵਾਲਾ ਜੀ?
ਸਿਰਫ ਛੇ ਸੌ ਰੁਪਏ ਦਾ ਸੂਟ ਜੀ।
ਲਓ ਜੀ, ਇਹ ਵੀ ਸਿਰਫ ਛੇ ਸੌ ਰੁਪਈਆਂ ਦਾ ਸੂਟ।
ਕਲਰ ਚੈੱਕ ਕਰੋ, ਛੇ ਸੌ ਰੁਪਏ 'ਚ ਜੀ। ਡਿਜ਼ਾਈਨ ਦਊਂਗਾ ਇੱਕ ਤੇ ਇੱਕ। ਆ ਲਓ, ਕੰਟਰਾਸਟ ਦੁਪੱਟੇ ਨਾਲ ਜੀ।
ਹਾਂਜੀ।
ਦੇਖੋ ਕੱਪੜਾ ਜੀ, ਪੰਜ ਮੀਟਰ ਆਲ ਓਵਰ ਕੱਪੜਾ,
ਹਾਂਜੀ।
ਕੰਟਰਾਸਟ ਪਿਓਰ ਦਾ ਦੁਪੱਟਾ ਜੀ। ਆ ਲਓ, ਓਰੀਜਨਲ ਫੁੱਲ ਪਿਓਰ ਹੋਊਗੀ, ਡੁਪਲੀਕੇਟ ਨਹੀਂ ਹੋਊਗਾ, ਸੈਮੀ ਸੂਮੀ ਦਾ ਓਰੀਜਨਲ ਪਿਓਰ ਦਾ ਲੱਗਿਆ ਹੋਊਗਾ।
ਹਾਂਜੀ।
ਛੇ ਸੌ ਰੁਪਏ ਦਾ ਸੂਟ ਜੀ।
ਲਓ ਜੀ, ਛੇ ਛੇ ਸੌ ਰੁਪਏ ਦੇ ਸੂਟ ਨੇ ਇਹ ਸਾਰੇ।
ਕੰਟਰਾਸਟ ਸੂਟ ਨੇ, ਫਾਇਦੇ ਕਰਨੇ ਨੇ।
ਹਾਂਜੀ।
ਭਾਰੀ ਸੇਲ ਜਿਹੜੀ ਉਹ ਲਾ ਦਿੱਤੀ ਆ ਗੁੱਲੂ ਦੀ ਹੱਟੀ ਤੇ ਸ਼ਹਿਰ ਮਲੇਰਕੋਟਲੇ ਦੇ ਵਿੱਚ। ਛੇ ਛੇ ਸੌ ਰੁਪਏ ਵਾਲੇ ਸੂਟ ਹੈਵੀ ਵਰਕ ਦੇ ਨਾਲ।
ਲਓ ਦੇਖੋ ਡਿਜ਼ਾਈਨ। ਮੈਂ ਕਹਿਣਾ ਜੀ ਹਜ਼ਾਰ ਬਾਰਾਂ ਸੌ ਦਾ ਜਿਹਨੂੰ ਮਰਜ਼ੀ ਫੜਾ ਦਿਓ। ਜਿਹੜੇ ਮੇਰੇ ਭੈਣ ਭਾਈਆਂ ਨੇ ਵੇਚਣ ਦਾ ਕੰਮ ਸ਼ੁਰੂ ਕਰਨਾ, ਘਰੇ ਬਹਿ ਕੇ ਵੇਚਣ ਦਾ, ਆਪਾਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਨਾਲ ਵੇਚਣ ਦਾ ਕੰਮ ਸ਼ੁਰੂ ਕਰਵਾ ਦਾਂਗੇ।
ਹਾਂਜੀ, ਠੀਕ ਹੈ ਜੀ।
ਔਰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਰੁਪਏ ਦਾ ਪੀਸ ਰਿਟੇਲ 'ਚ ਸੇਲ ਹੁੰਦਾ, ਆਪਾਂ ਛੇ ਸੌ ਰੁਪਏ ਦਾ ਪੀਸ ਦੇਵਾਂਗੇ ਜੀ।
ਹਾਂਜੀ, ਠੀਕ ਹੈ ਜੀ। ਅੱਛਾ, ਜੇ ਤੁਹਾਡੇ ਤੋਂ ਕਿਸੇ ਨੇ ਵੇਚਣ ਲਈ ਵੀ ਲੈ ਕੇ ਜਾਣਾ, ਉਹ ਵੀ ਲੈ ਕੇ ਜਾ ਸਕਦਾ।
ਹਾਂ, ਲੈ ਕੇ ਜਾ ਸਕਦਾ ਜੀ। ਆ ਲਓ, ਪੰਦਰਾਂ ਤੋਂ ਵੀਹ ਹਜ਼ਾਰ ਨਾਲ ਕੰਮ ਸ਼ੁਰੂ ਕਰਾ ਦਾਂਗੇ ਔਰ ਕੋਈ ਚੀਜ਼ ਨਾ ਚੱਲੇ, ਕੋਈ ਨਾ ਵਿਕੇ, ਵਾਪਸੀ, ਛੇ ਮਹੀਨਿਆਂ ਦੀ ਵਾਪਸੀ।
ਠੀਕ ਹੈ ਜੀ।
ਅਗਲਾ ਅਗਲਾ ਆਪਣਾ ਸੇਫ ਹੋ ਕੇ ਕੰਮ ਕਰੇ। ਲਓ ਜੀ, ਆ ਪਹਿਲਾਂ ਬਚਿੱਤਰਾ ਆਪਾਂ ਵੇਚੀ ਹੈ ਸਾਢੇ ਚਾਰ ਸੌ ਰੁਪਏ 'ਚ।
ਹਾਂਜੀ
ਹੁਣ ਇਹਦੇ ਵਿੱਚ ਵੀ ਆਪਾਂ ਨੇ ਭੈਣਾਂ ਭਾਈਆਂ ਦਾ ਫਾਇਦਾ ਕਰਨਾ, ਆਲ ਓਵਰ ਪੰਜ ਮੀਟਰ, ਠੀਕ ਹੈ ਜੀ।
ਹਾਂਜੀ,
ਨਾਲ ਆਊਗਾ ਕਰਸ਼ ਦਾ ਹੀ ਦੁਪੱਟਾ ਜੀ।
ਠੀਕ ਹੈ ਜੀ।
ਆ ਲਓ, ਪੂਰਾ ਵੱਡਾ ਫੁੱਲ ਸਾਈਜ਼ ਦਾ ਦੁਪੱਟਾ ਆਊਗਾ ਜੀ।
ਹਾਂਜੀ, ਇਹ ਕੀ ਪ੍ਰਾਈਸ ਦੇ ਵਿੱਚ ਹੈ ਜੀ?
ਤਿੰਨ ਸੌ ਨੱਬੇ ਰੁਪਏ ਦਾ ਸੂਟ ਜੀ।
ਠੀਕ ਹੈ ਜੀ, ਹੋਰ ਰੇਟ ਘਟਾਤਾ ਪਹਿਲਾਂ ਨਾਲੋਂ।
ਮੈਂ ਬਹੁਤ ਮੈਂ ਫਾਇਦੇ ਕਰਨੇ ਨੇ ਜੀ, ਆਪਾਂ ਸੇਲ ਲਗਾਈ ਹੈ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਮੂਹਰੇ ਹੈ, ਉਹਨੂੰ ਧਿਆਨ 'ਚ ਰੱਖਦੇ ਹੋਏ ਫੁੱਲ ਸੇਲ ਲਗਾਈ ਹੈ।
ਹਾਂਜੀ ਹਾਂਜੀ,
ਲਖੋ ਦਸ ਰੰਗਾਂ ਦੀ ਨੈਚੁਰਲ ਕਰੇਪ ਤਿਆਰ ਕਰਾਈ ਹੈ, ਦਸ ਤੋਂ ਦਸ ਕਲਰ ਆਉਣਗੇ।
ਠੀਕ ਹੈ ਜੀ।
ਦੇਖੋ ਕਲਰ,
ਲਓ ਜੀ, ਇੱਕ ਤੋਂ ਇੱਕ ਕਲਰ, ਡਾਰਕ ਲਾਈਟ, ਅਣਗਿਣਤ ਕਲਰ ਮਿਲਣਗੇ, ਕਲਰ ਆਪਸ਼ਨ।
ਦੇਖੋ ਕਲਰ, ਮੇਰੀਆਂ ਭੈਣਾਂ ਦਾ ਫੇਵਰੇਟ ਕਲਰ ਬਲੈਕ।
ਹਾਂਜੀ
ਦੇਖੋ ਪੀਸ, ਰੂਹ ਖੁਸ਼ ਕਰ ਦਾਂਗੇ ਜੀ। ਡਿਜ਼ਾਈਨ ਖੋਲ ਕੇ ਦੇਖੋ ਪੀਸ ਬਣਿਆ ਹੋਇਆ।
ਹਾਂਜੀ, ਲਓ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਪਰ ਵੀ।
ਠੀਕ ਹੈ ਜੀ, ਦੁਪੱਟਾ ਨਾਲ।
ਹਾਂਜੀ, ਇਹ ਕੀ ਪ੍ਰਾਈਸ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਜੀ?
ਫਾਇਦਾ ਫਾਇਦਾ ਫਾਇਦਾ। ਗਾਹਕ ਇੱਕ ਲੈਣ ਆਵੇ ਦੋ ਲੈ ਜਾਵੇ, ਜਿਹੜਾ ਦੋ ਲੈਣ ਆਵੇ ਉਹ ਚਾਰ ਲੈ ਜਾਵੇ।
ਠੀਕ ਹੈ ਜੀ,
ਸਿਰਫ ਛੇ ਸੌ ਰੁਪਏ ਦਾ ਸੂਟ ਜੀ।
ਸਿਰਫ ਛੇ ਸੌ ਜੀ।
ਮੈਂ ਕਹਿਣਾ ਪੀਸ ਚੈੱਕ ਪੀਸ ਚੈੱਕ ਕਰੋ ਜੀ, ਤਬੀਅਤ ਖੁਸ਼ ਹੁੰਦੀ ਹੈ ਪੀਸ ਦੇਖ ਕੇ, ਵਰਕ ਦੇਖ ਕੇ।
ਤੇ ਸਟੱਫ ਬਹੁਤ ਵਧੀਆ ਹੈ ਤੇ ਉਨੀ ਵਧੀਆ ਇਹਦੇ ਤੇ ਵਰਕ ਹੋਇਆ ਹੋਇਆ ਹੈਵੀ।
ਰੰਗ ਦੇਖੋ, ਪੂਰਾ ਪੰਜ ਮੀਟਰ ਆਲ ਓਵਰ, ਦਸ ਕਲਰ, ਛੇ ਸੌ ਰੁਪਏ 'ਚ। ਦੁਪੱਟਾ ਦੁਪੱਟਾ ਸੋਹਣਾ ਬਣਿਆ ਹੋਇਆ।
ਹਾਂਜੀ
ਇਸ ਤੋਂ ਬਾਅਦ ਮੈਂ ਤੁਹਾਨੂੰ ਸਰਦੀਆਂ ਵਾਲੀ ਆਈਟਮਾਂ ਨਿਗਾਹ ਕਰਵਾਉਣਾ, ਉਹਨਾਂ ਤੇ ਵੀ ਸੇਲ ਲਗਾਈ ਹੋਈ ਹੈ ਸਰਦੀਆਂ ਵਾਲੇ ਤੇ ਵੀ। ਕੱਢੋ ਜੀ ਸਰਦੀਆਂ ਵਾਲਾ ਪਿਓਰ ਪਸ਼ਮੀਨਾ ਜੀ, ਰੀਜਨਲ।
ਹਾਂਜੀ,
ਲਓ ਜੀ ਦੇਖੋ, ਨਵਾਂ ਮਾਲ, ਨਵਾਂ ਧਮਾਕਾ।
ਠੀਕ ਹੈ ਜੀ।
ਦੇਖੋ ਪੀਸ, ਬੁਰਾ ਆ ਜਾਵੇ ਸਿਲੇ ਸਿਲਾਈ ਦੀ ਵਾਪਸੀ।
ਹਾਂਜੀ, ਠੀਕ ਹੈ ਜੀ।
ਤਿੰਨ ਮੀਟਰ ਦੀ ਸ਼ਲਵਾਰ ਨਾਲ, ਵੱਡਾ ਸ਼ਾਲ ਨਾਲ ਜੀ।
ਅੱਛਾ ਜੀ।
ਬਾਜ਼ਾਰ 'ਚ ਮਿਲੂਗਾ ਤੁਹਾਨੂੰ ਅੱਠ ਸੌ ਨੌ ਸੌ ਰੁਪਏ ਦਾ ਸੂਟ, ਗੁੱਲੂ ਦੀ ਹੱਟੀ ਤੇ ਮਿਲੂਗਾ ਸਿਰਫ ਪੰਜ ਸੌ ਰੁਪਏ ਦਾ ਸੂਟ ਜੀ।
ਹਾਂਜੀ, ਸਿਰਫ ਪੰਜ ਸੌ ਜੀ।
ਸਿਰਫ ਪੰਜ ਸੌ ਰੁਪਏ ਦਾ। ਡਿਜ਼ਾਈਨ ਜਿੰਨੀਆਂ ਮੇਰੀਆਂ ਭੈਣਾਂ ਕਹਿਣਗੀਆਂ, ਪੰਦਰਾਂ ਡਿਜ਼ਾਈਨ, ਵੀਹ ਡਿਜ਼ਾਈਨ ਹਾਜ਼ਰ ਮਿਲਣਗੇ ਜੀ।
ਲਓ ਜੀ, ਵੱਡੀ ਗੱਲ ਇਹ ਆ ਵੀ ਸੂਟ ਦੇ ਨਾਲ ਸ਼ਾਲ ਵੀ ਹੈ ਜਿਹੜਾ ਹੈਗਾ।
ਪੂਰਾ ਸ਼ਾਲ ਨਾਲ ਜੀ।
ਹਾਂਜੀ
ਬੁਰਜ਼ ਆਊਗਾ ਵਾਪਸੀ ਲਵਾਂਗਾ, ਕਿੱਡੀ ਵੱਡੀ ਗਾਰੰਟੀ ਦੇ ਰਹੇ ਹਾਂ।
ਹਾਂਜੀ,
ਨਹੀਂ ਇਹ ਗਾਰੰਟੀ ਕੋਈ ਨਹੀਂ ਦਊਗਾ। ਬੁਰ ਉੱਠੂਗਾ, ਸਿਲੇ ਸਿਲਾਈ ਦੀ ਵਾਪਸੀ, ਪੰਜ ਸੌ ਰੁਪਏ 'ਚ ਸਨੇ ਸ਼ਾਲ ਜੀ। ਡਿਜ਼ਾਈਨ ਮੈਂ ਕਹਿੰਦਾ ਇੱਕ ਤੇ ਇੱਕ ਜੀ। ਆਹ ਲਓ ਦੇਖੋ ਡਿਜ਼ਾਈਨ,
ਲਓ ਜੀ, ਸਿਆਲ ਵਾਲਾ ਮਾਲ ਜਿਹੜਾ ਉਹ ਆ ਗਿਆ। ਸਰਦੀਆਂ ਦਾ ਸੀਜ਼ਨ ਜਿਹੜਾ ਹੁਣ ਸ਼ੁਰੂ ਹੋ ਰਿਹਾ।
ਸਿਰਫ ਪੰਜ ਸੌ ਰੁਪਏ 'ਚ ਜੀ।
ਲਓ ਜੀ, ਬਹੁਤ ਪਿਆਰੇ ਪਿਆਰੇ ਸੂਟ ਨੇ।
ਦੇਖੋ ਡਿਜ਼ਾਈਨ ਜੀ, ਸੇਮ ਪ੍ਰਾਈਸ ਜੀ, ਸੇਮ ਪ੍ਰਾਈਸ।
ਇਹ ਵੀ ਸੇਮ ਪ੍ਰਾਈਸ 'ਚ ਹੈ ਜੀ।
ਕੋਈ ਐ ਨਹੀਂ ਵੀ ਡਿਜ਼ਾਈਨ ਵਧੀਆ ਆ ਗਿਆ ਮਹਿੰਗਾ ਕਰਤਾ, ਇੱਕੋ ਹੀ ਇੱਕੋ ਹੀ ਰੇਟ ਸਭ ਦਾ। ਪੰਜ ਸੌ ਰੁਪਏ 'ਚ ਜੀ। ਦੇਖੋ ਡਿਜ਼ਾਈਨ, ਆ ਲਓ ਜੀ, ਡਿਜ਼ਾਈਨ ਚੈੱਕ ਕਰੋ।
ਹਾਂਜੀ।
ਦੇਖੋ ਜੀ,
ਲਓ ਜੀ, ਲਾਈਟ ਕਲਰ ਜੇ ਤੁਸੀਂ ਲੈਣੇ ਨੇ, ਲਾਈਟ ਕਲਰ ਵੀ ਜਿਹੜੇ ਉਹ ਮਿਲ ਜਾਣਗੇ।
ਜਿਹੋ ਜਿਹੇ ਮਰਜ਼ੀ ਕਲਰ ਲੈ ਲਓ ਜੀ।
ਹਾਂਜੀ।
ਆ ਲਓ ਦੇਖੋ ਪੀਸ ਪੰਜ ਸੌ ਰੁਪਏ 'ਚ ਜੀ, ਸ਼ਾਲ ਵੱਡੇ ਨਾਲ ਜੀ, ਸਿਲੇ ਸਿਲਾਈ ਦੀ ਬੁਰਾ ਇਹਦੀ ਵਾਪਸੀ।
ਹਾਂਜੀ,
ਆ ਲਓ ਡਿਜ਼ਾਈਨ ਦੇਖੋ, ਪਸ਼ਮੀਨੇ ਦਾ ਡਿਜ਼ਾਈਨ ਇੱਕ ਹੋਰ ਚੈੱਕ ਕਰਾਉਣਾ। ਓਰੀਜਨਲ ਏਕੇ ਟੈਕਸ ਦਾ ਆਊਗਾ, ਬਾਜ਼ਾਰ 'ਚ ਵਿਕਦਾ ਗਿਆਰਾਂ ਸੌ ਬਾਰਾਂ ਸੌ ਦਾ, ਪਰ ਤੁਹਾਨੂੰ ਆਪਾਂ ਨੂੰ ਵਿੱਚ ਆਇਆ, ਪਰ ਇਹ ਵੀ ਆਪਾਂ ਨੂੰ ਤੁਹਾਨੂੰ ਪੰਜ ਸੌ ਰੁਪਏ 'ਚ ਹੀ ਦੇ ਦੇਣਾ ਜੀ,
ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਜਿਹੜਾ ਕਲਰ ਹੈ ਸੂਟ ਦਾ,
ਪੰਜ ਸੌ ਰੁਪਏ 'ਚ।
ਸਿਰਫ ਪੰਜ ਸੌ ਰੁਪਈਆਂ ਦੇ ਵਿੱਚ।
ਲਓ ਜੀ ਦੇਖੋ ਪੀਸ ਚੈੱਕ ਕਰੋ, ਆਲ ਓਵਰ ਪਸ਼ਮੀਨੇ। ਇੱਕ ਤੁਹਾਨੂੰ ਹੋਰ ਨਿਗਾਹ ਆਈਟਮ ਕਰਵਾਉਣਾ, ਕਸ਼ਮੀਰੀ ਸੂਟ ਜੀ, ਸ਼ਾਲ ਸੂਟ ਬਾਜ਼ਾਰ 'ਚ ਮਿਲੂਗਾ ਤੁਹਾਨੂੰ ਬਾਰਾਂ ਸੌ ਤੇਰਾਂ ਸੌ ਬਾਰਾਂ ਸੌ ਤੇਰਾਂ ਸੌ।
ਹਾਂਜੀ।
ਠੀਕ ਹੈ ਜੀ, ਸ਼ਾਲ ਨਾਲ ਕੰਟਰਾਸਟ ਸ਼ਾਲ ਆਊਗਾ ਨਾਲ।
ਹਾਂਜੀ।
ਦੇਖੋ ਪੀਸ ਜੀ, ਸਾਰਾ ਕਸ਼ਮੀਰੀ ਬੁਣਤੀ ਨਾਲ ਬਣਿਆ ਉਹ ਪੀਸ ਜੀ।
ਹਾਂਜੀ,
ਆਊਗਾ ਸ਼ਾਲ ਜੀ ਇਹਦਾ।
ਠੀਕ ਹੈ ਜੀ।
ਠੀਕ ਹੈ ਜੀ, ਬਾਜ਼ਾਰ 'ਚ ਮਿਲੂਗਾ ਤੁਹਾਨੂੰ ਗਿਆਰਾਂ ਸੌ ਬਾਰਾਂ ਸੌ ਰੁਪਏ ਦਾ ਸੂਟ, ਪਰ ਆਪਣੀ ਦੁਕਾਨ ਤੇ ਤੁਹਾਨੂੰ ਮਿਲੂਗਾ ਸਿਰਫ ਸੱਤ ਸੌ ਰੁਪਏ ਦਾ ਸੂਟ ਜੀ।
ਹਾਂਜੀ, ਸਿਰਫ ਸੱਤ ਸੌ ਦਾ ਜੀ।
ਸਿਰਫ ਸੱਤ ਸੌ ਰੁਪਏ ਦਾ, ਤਿੰਨ ਚਾਰ ਸੌ ਰੁਪਏ ਦਾ ਚੈਲੰਜ ਨਾਲ ਫਾਇਦਾ।
ਹਾਂਜੀ।
ਵੀਹ ਪੱਚੀ ਕਲਰ ਇਹਦੇ ਵਿੱਚ। ਸੱਤ ਸੌ ਰੁਪਏ ਦਾ ਕਸ਼ਮੀਰੀ ਸੂਟ ਕੋਈ ਵੀ ਨਹੀਂ ਦਊਗਾ ਜੀ। ਮੈਂ ਪੂਰੇ ਮਲੇਰਕੋਟਲੇ ਦਾ ਚੈਲੰਜ ਕਰੂੰਗਾ ਇਹਦੇ ਚੀਜ਼ ਦਾ ਵੀ ਸੱਤ ਸੌ ਰੁਪਏ 'ਚ ਤੁਹਾਨੂੰ ਕਸ਼ਮੀਰੀ ਸੂਟ ਕੋਈ ਵੀ ਨਹੀਂ ਦਊਗਾ।
ਹਾਂਜੀ। ਲਓ ਜੀ, ਕਲਰ ਆਪਸ਼ਨਸ ਬਹੁਤ ਸਾਰੀਆਂ ਨੇ ਇਹਦੇ 'ਚ।
ਦੇਖੋ ਕਲਰ ਇਹਦੇ, ਵਾਧੂ ਮਾਲ ਜੀ, ਵਾਧੂ ਜਿੰਨਾ ਮਰਜ਼ੀ। ਜਿਸ ਤਰ੍ਹਾਂ ਕਿ ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ, ਇਸ ਤੋਂ ਬਾਅਦ ਮੈਂ ਤੁਹਾਨੂੰ ਹੈਵੀ ਆਈਟਮਾਂ ਨਿਗਾਹ ਕਰਵਾਉਣਾ।
ਹਾਂਜੀ।
ਠੀਕ ਹੈ ਕਿ ਨਹੀਂ? ਇਹ ਤੁਹਾਨੂੰ ਮੈਂ ਸਸਤੀਆਂ ਰੇਂਜਾਂ ਨਿਗਾਹ ਕਰਵਾਤੀਆਂ, ਇਸ ਤੋਂ ਬਾਅਦ ਮੈਂ ਤੁਹਾਨੂੰ ਹੈਵੀ ਰੇਂਜਾਂ ਥੋੜ੍ਹੀਆਂ ਦਿਖਾਵਾਉਣਾ। ਜਿਸ ਤਰ੍ਹਾਂ ਕਿ ਆ ਬੇਸ ਹੈ ਔਰਗੈਂਜ਼ਾ ਜੀ, ਸਭ ਤੋਂ ਜ਼ਿਆਦਾ ਬੇਸ ਵਿਕ ਰਿਹਾ ਅੱਜ ਕੱਲ੍ਹ ਇਹ ਔਰਗੈਂਜ਼ਾ, ਬਾਟਮ ਤੇ ਵਰਕ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਦੁਪੱਟਾ ਨਾਲ ਔਰਗੈਂਜ਼ੇ ਦਾ। ਬਾਜ਼ਾਰ 'ਚ ਮਿਲੂਗਾ ਤੁਹਾਨੂੰ ਚੌਦਾਂ ਸੌ ਪੰਦਰਾਂ ਸੌ ਰੁਪਏ ਦਾ ਪੀਸ ਜੀ, ਪਰ ਤੁਹਾਨੂੰ ਆਪਣੀ ਦੁਕਾਨ ਤੇ ਮਿਲੂਗਾ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਜੀ।
ਠੀਕ ਹੈ ਜੀ। ਹਾਂਜੀ।
ਔਰਗੈਂਜ਼ਾ ਡਿਜ਼ਾਈਨ ਚੈੱਕ ਕਰ ਲਓ, ਫੁੱਲ ਹੈਵੀ ਡਿਜ਼ਾਈਨ ਇੱਕ ਹਜ਼ਾਰ ਰੁਪਏ ਦਾ। ਦੇਖੋ ਔਰਗੈਂਜ਼ਾ ਡਿਜ਼ਾਈਨ ਜੀ, ਬੁਟੀਕ ਸਟਾਈਲ ਡਿਜ਼ਾਈਨ ਬਣਿਆ ਹੋਊਗਾ। ਪੀਸ ਚੈੱਕ ਕਰੋ, ਪਿਓਰ ਦੀ ਆਊਗੀ ਬਾਟਮ ਜੀ, ਨਾਲ ਆਊਗਾ ਟੈਬੀ ਦਾ ਦੁਪੱਟਾ ਜੀ।
ਹਾਂਜੀ। ਠੀਕ ਹੈ ਜੀ।
ਰੇਟ ਸਿਰਫ ਬਾਰਾਂ ਸੌ ਰੁਪਏ ਦਾ ਪੀਸ ਜੀ।
ਲਓ ਜੀ, ਸਿਰਫ ਬਾਰਾਂ ਸੌ ਦੇ ਵਿੱਚ।
ਚੈਲੰਜ ਨਾਲ ਦਵਾਂਗੇ ਵੀਰ ਜੀ ਪੀਸ ਆਪਾਂ ਵੀ, ਕਿੱਥੇ ਮਰਜ਼ੀ ਕਸਟਮਰ ਟਰਾਈ ਕਰਕੇ ਆ ਜਾਵੇ ਆਪਣੇ ਕੋਲੇ, ਆਪਣੇ ਰੇਟ ਨਹੀਂ ਮਿਲਣਗੇ।
ਠੀਕ ਹੈ ਜੀ। ਹਾਂਜੀ,
ਇਹ ਚੀਜ਼ ਚੈਲੰਜ ਹੋਊਗਾ ਆਪਣਾ।
ਬਹੁਤ ਸੋਹਣੇ ਵਰਕ ਜਿਹੜੇ ਤੁਹਾਨੂੰ ਮਿਲਣਗੇ ਸੂਟਾਂ ਤੇ।
ਮੈਂ ਕਹਿੰਦਾ ਜੀ ਪੀਸ ਇੱਕ ਵਰਕ ਚੈੱਕ ਕਰਿਓ, ਦੇਖੋ ਪੀਸ, ਬੋਲਣਗੇ ਜੀ ਮੂੰਹੋਂ ਆਪਣੇ ਆਪ ਪੀਸ।
ਹਾਂਜੀ, ਵਰਕ ਬਹੁਤ ਸੋਹਣਾ ਵਰਕ ਹੋਇਆ ਹੋਇਆ।
ਦੇਖੋ ਪੀਸ, ਔਰਗੈਂਜ਼ੇ ਦਾ ਜੀ, ਨਾਲ ਔਰਗੈਂਜ਼ੇ ਦਾ ਹੀ ਦੁਪੱਟਾ, ਫੁੱਲ ਵਰਕ ਕੀਤਾ ਹੋਇਆ ਹੈਵੀ।
ਹਾਂਜੀ। ਠੀਕ ਹੈ ਜੀ।
ਦੇਖੋ ਪੀਸ ਜੀ,
ਲਓ ਜੀ, ਬਹੁਤ ਪਿਆਰਾ ਦੁਪੱਟਾ। ਤੇ ਇਹ ਕੀ ਰੇਂਜ ਦੇ ਵਿੱਚ ਰਹਿਣ ਵਾਲਾ ਜੀ?
ਠੀਕ ਹੈ ਜੀ। ਬਾਜ਼ਾਰ ਬਾਜ਼ਾਰ 'ਚ ਮਿਲੂ ਤੁਹਾਨੂੰ ਚੌਦਾਂ ਸੌ ਪੰਦਰਾਂ ਸੌ ਰੁਪਏ ਦਾ, ਪਰ ਗੁੱਲੂ ਦੀ ਹੱਟੀ ਤੇ ਮਿਲੂਗਾ ਤੁਹਾਨੂੰ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਜੀ।
ਹਾਂਜੀ। ਠੀਕ ਹੈ ਜੀ। ਲਓ ਜੀ, ਭਾਰੀ ਆਫਰਾਂ ਲਾਤੀਆਂ ਗੁੱਲੂ ਦੀ ਹੱਟੀ ਤੇ।
ਫਾਇਦੇ ਕਰਨੇ ਨੇ, ਫਾਇਦੇ ਹੋਣਗੇ। ਗੋਟਾ ਪੱਤੀ ਦਾ ਡਿਜ਼ਾਈਨ ਜੀ, ਦੇਖੋ ਪੀਸ ਬਣਿਆ ਹੋਇਆ।
ਹਾਂਜੀ। ਲਓ ਜੀ, ਬਹੁਤ ਸੋਹਣਾ ਕਲਰ ਹੈ ਸੂਟ ਦਾ।
ਮੈਂ ਕਹਿੰਦਾ ਟੌਪ ਦੇ ਵਰਕ ਹੋਏ ਆਉਣਗੇ ਜੀ, ਪਿਓਰ ਦੀ ਬਾਟਮ ਨਾਲ ਜੀ, ਔਰ ਗੋਟਾ ਪੱਤੀ ਨਾਲ ਹੀ ਦੁਪੱਟਾ ਤਿਆਰ ਹੋਇਆ ਹੈ ਜੀ।
ਹਾਂਜੀ। ਹਾਂਜੀ।
ਦੇਖੋ ਪੀਸ,
ਲਓ ਜੀ, ਦੁਪੱਟਾ ਬਹੁਤ ਸੋਹਣਾ ਗੋਟਾ ਪੱਤੀ ਨਾਲ ਤਿਆਰ ਹੋਇਆ ਹੋਇਆ। ਤੇ ਚੌਦਾਂ ਸੌ ਰੁਪਏ ਜੀ।
ਚੌਦਾਂ ਸੌ ਰੁਪਏ ਦਾ ਪੀਸ ਜੀ। ਮੈਂ ਕਹਿੰਦਾ ਜੀ ਗਾਹਕ ਇੱਕ ਵਾਰੀ ਆਪਣੇ ਕੋਲੇ ਵਿਜ਼ਿਟ ਕਰੇ, ਵੈਰਾਈਟੀ ਤਾਂ ਮੇਰੇ ਕੋਲ ਇੰਨੀ ਕੁ ਹੈ
ਹਾਂਜੀ। ਹਾਂਜੀ।
ਵੀ ਸਾਰੀ ਵੀਡੀਓ 'ਚ ਨਹੀਂ ਦਿਖਾ ਹੋਣੀ। ਦੇਖੋ ਬਾਟਮ ਤੇ ਨਾਲ ਦੁਪੱਟਾ ਜੀ, ਹਜ਼ਾਰ ਰੁਪਏ 'ਚ ਜੀ। ਹਜ਼ਾਰ ਰੁਪਏ 'ਚ ਤਾਂ ਜੀ ਤੀਹ ਚਾਲੀ ਡਿਜ਼ਾਈਨ ਕੱਢ ਦਾਂਗੇ ਤੁਹਾਡੇ ਤੁਹਾਡੇ ਮੂਹਰੇ, ਤੀਹ ਚਾਲੀ ਡਿਜ਼ਾਈਨ ਹਜ਼ਾਰ ਰੁਪਏ ਵਾਲੇ ਔਰਗੈਂਜ਼ੇ 'ਚ ਤਾਂ ਜੀ।
ਲਓ ਜੀ, ਸਿਰਫ ਹਜ਼ਾਰ ਰੁਪਏ 'ਚ। ਹਾਂਜੀ। ਲਓ ਜੀ, ਵਰਕ ਤੁਸੀਂ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ।
ਵਾਧੂ ਡਿਜ਼ਾਈਨ ਜੀ, ਵਾਧੂ, ਜਿੰਨੇ ਮਰਜ਼ੀ ਡਿਜ਼ਾਈਨ ਜੀ, ਹਜ਼ਾਰ ਰੁਪਏ ਜੀ।
ਇਹ ਵੀ ਹਜ਼ਾਰ ਰੁਪਈਆ ਦੇ ਵਿੱਚ ਆ ਜਿਹੜਾ ਤੁਸੀਂ। ਠੀਕ ਹੈ ਜੀ।
ਇਸ ਤੋਂ ਬਾਅਦ ਤੁਹਾਨੂੰ ਮੈਂ ਨਿਗਾਹ ਕਰਵਾਉਣਾ ਸ਼ਿਮਰ ਜੀ, ਪਿਓਰ ਸ਼ਿਮਰ ਰੀਜਨਲ, ਜਿਹੜੀ ਬਾਜ਼ਾਰ 'ਚ ਮਿਲੂਗੀ ਤੁਹਾਨੂੰ ਚੌਵੀ ਸੌ ਪੱਚੀ ਸੌ ਰੁਪਏ ਦਾ ਪੀਸ।
ਹਾਂਜੀ।
ਵਰਕ ਦੇਖੋ, ਚੈੱਕ ਕਰੋ।
ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ, ਪੀਕੌਕ ਵਾਲਾ ਵਰਕ ਇਹਦੇ ਤੇ ਹੋਇਆ ਹੋਇਆ।
ਆਊਗੀ ਬਾਟਮ ਜੀ ਇਹਦੀ, ਹਾਂਜੀ, ਓਰੀਜਨਲ ਚਨੌਨ ਦਾ ਦੁਪੱਟਾ। ਦੇਖੋ ਪੀਸ ਜੀ, ਚੌਵੀ ਸੌ ਪੱਚੀ ਸੌ ਐ ਵਿਕ ਰਿਹਾ ਬਾਜ਼ਾਰ 'ਚ ਜੀ, ਆਪਣੀ ਦੁਕਾਨ ਤੇ ਮਿਲੂਗਾ ਸਿਰਫ ਸੋਲਾਂ ਸੌ ਰੁਪਏ ਦਾ ਪੀਸ ਜੀ।
ਲਓ ਜੀ, ਇਹਦੇ ਤੇ ਵੀ ਭਾਰੀ ਆਫਰ ਆ ਜਿਹੜੀ ਸੋਲਾਂ ਸੌ ਰੁਪਈਆ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ।
ਵਰਕ ਚੈੱਕ ਕਰੋ, ਸੋਲਾਂ ਸੌ 'ਚ ਇਕੱਲਾ ਵਰਕ ਨਹੀਂ ਹੋਣਾ ਜੀ। ਆ ਲਓ ਬਲੈਕ ਦਾ ਧਾਗੇ ਨਾਲ ਮੇਰੀ ਭੈਣਾਂ ਦੀ ਬਹੁਤ ਡਿਮਾਂਡ ਹੈ।
ਪੂਰਾ ਹੈਵੀ ਵਰਕ ਹੋਇਆ ਹੋਇਆ। ਹਾਂਜੀ।
ਔਰਗੈਂਜ਼ਾ ਗਰਲੀ ਜਿਹਾ ਪੀਸ, ਬੁਟੀਕ ਵਾਲਾ ਪੀਸ ਜੀ, ਬਾਟਮ ਤੇ ਵਰਕ, ਨਾਲ ਵਿਸਕੋਸ ਦਾ ਓਰੀਜਨਲ ਦੁਪੱਟਾ।
ਹਾਂਜੀ।
ਆ ਲਓ ਜੀ,
ਠੀਕ ਹੈ ਜੀ। ਲਓ ਜੀ,
ਸਿਰਫ ਗਿਆਰਾਂ ਸੌ ਰੁਪਏ ਦਾ ਸੂਟ ਜੀ।
ਬਲੈਕ ਵਰਕ ਦੇ ਵਿੱਚ ਗਿਆਰਾਂ ਸੌ ਰੁਪਈਆ ਦਾ ਸੂਟ।
ਗਲਾਸ ਔਰਗੈਂਜ਼ਾ ਜੀ,
ਹਾਂਜੀ।
ਫਿਨਿਸ਼ਿੰਗ ਚੈੱਕ ਕਰਿਓ ਕੰਮਾਂ ਦੀ ਜੀ। ਬਾਕੀ ਗੱਲਾਂ ਦੀਆਂ ਗੱਲਾਂ, ਦੇਖੋ ਪੀਸ,
ਹਾਂਜੀ।
ਸਿਰਫ ਇੱਕ ਹਜ਼ਾਰ ਰੁਪਏ 'ਚ ਜੀ। ਰੀਝਾਂ ਲਾਈਆਂ ਪਈਆਂ ਨੇ ਜੀ ਵਰਕਾਂ ਤੇ ਪੀਸਾਂ ਤੇ, ਉਨੀ ਫਿਨਿਸ਼ਿੰਗ ਕੰਮਾਂ ਦੇ, ਹਜ਼ਾਰ ਰੁਪਏ 'ਚ ਜੀ। ਲਓ ਦੇਖੋ, ਸਭ ਤੋਂ ਫੇਮਸ ਡਿਜ਼ਾਈਨ ਬਹੁਤ ਵਿਕ ਰਿਹਾ ਹੈ, ਬਾਜ਼ਾਰ 'ਚ ਮਿਲੂਗਾ ਤੁਹਾਨੂੰ ਚੌਦਾਂ ਪੰਦਰਾਂ ਸੌ ਹੀ ਰੇਂਜ 'ਚ ਜੀ।
ਠੀਕ ਹੈ ਜੀ।
ਠੀਕ ਹੈ ਜੀ, ਪਰ ਆਪਣੀ ਦੁਕਾਨ ਤੇ ਮਿਲੂਗਾ ਸਿਰਫ ਤੁਹਾਨੂੰ ਗਿਆਰਾਂ ਸੌ ਰੁਪਏ ਦਾ ਸੂਟ ਜੀ।
ਲਓ ਜੀ, ਇਹ ਸੂਟ ਵੀ ਸਿਰਫ ਗਿਆਰਾਂ ਸੌ ਦਾ, ਸਾਰੇ ਸੂਟਾਂ ਦੇ ਆਫਰਾਂ ਨੇ।
ਔਰਗੈਂਜ਼ੇ ਦਾ ਲੈਸ ਵਰਕ ਨਾਲ ਦੁਪੱਟਾ ਤਿਆਰ ਹੋਇਆ ਆ, ਹਜ਼ਾਰ ਰੁਪਏ 'ਚ ਜੀ।
ਹਾਂਜੀ।
ਦੇਖੋ piece, boutique style piece, boutique ਦਾ। ਦੇਖੋ ਵਰਕ ਡਬਲ ਸ਼ੇਡਡ ਬਣਿਆ ਹੋਊਗਾ, ਕੰਟਰਾਸਟ ਪੀਸ ਜੀ।
ਹਾਂਜੀ।
ਠੀਕ ਹੈ ਜੀ, ਪੀਸ ਚੈੱਕ ਕਰੋ,
ਲਓ ਜੀ, ਬੜਾ ਸੋਹਣਾ ਵਰਕ ਸੂਟ ਤੇ ਹੋਇਆ ਹੋਇਆ।
ਪਿਓਰ ਦੀ ਬਾਟਮ ਜੀ,
ਹਾਂਜੀ।
ਨਾਲ ਇਹਦੇ ਡਬਲ ਸ਼ੇਡ ਹੀ ਦੁਪੱਟਾ,
ਠੀਕ ਹੈ ਜੀ।
ਪੂਰੀ ਕਾਰੀਗਰ ਨੇ ਜਾਨ ਪਾਈ ਹੋਈ ਦੁਪੱਟੇ ਦੇਖੋ।
ਹਾਂਜੀ, ਇਹ ਕੀ ਪ੍ਰਾਈਸ ਰੇਂਜ 'ਚ ਰਹਿਣ ਵਾਲਾ ਜੀ?
ਬਾਜ਼ਾਰ 'ਚ ਮਿਲੂ ਬਾਈ ਸੌ ਤੇਈ ਸੌ ਦਾ, ਪਰ ਆਪਣੀ ਦੁਕਾਨ ਤੇ ਮਿਲੂ ਸਿਰਫ ਚੌਦਾਂ ਸੌ ਰੁਪਏ ਦਾ ਸੂਟ ਜੀ।
ਠੀਕ ਹੈ ਜੀ। ਲਓ ਜੀ, ਇੰਨਾ ਸੋਹਣਾ ਸੂਟ ਤੇ ਇੰਨਾ ਸੋਹਣਾ ਵਰਕ ਹੋਇਆ ਹੋਇਆ ਸਿਰਫ ਚੌਦਾਂ ਸੌ 'ਚ।
ਕਲਰ ਕੰਬੀਨੇਸ਼ਨ ਚੈੱਕ ਕਰੋ ਇਹਦੇ, ਦੇਖੋ ਕਲਰ ਕੰਬੀਨੇਸ਼ਨ ਇੱਕ ਤੇ ਇੱਕ ਆਉਣਗੇ ਜੀ।
ਹਾਂਜੀ।
ਦੇਖੋ ਰੰਗ, ਦੇਖੋ ਜੀ, ਦੇਖੋ ਕਲਰ ਕੰਬੀਨੇਸ਼ਨ ਜੀ।
ਲਓ ਜੀ।
ਮੈਂ ਕਹਿੰਦਾ ਤਵੀਤਾਂ ਖੁਦ ਕਰੀਆਂ ਪਈਆਂ ਨੇ ਜੀ, ਦੇਖੋ
ਲਓ ਜੀ, ਬੜੇ ਪਿਆਰੇ ਕਲਰ ਜਿਹੜੇ ਇਹਦੇ 'ਚ ਹੈਗੇ ਨੇ। ਆਹ ਬੜਾ ਸੋਹਣਾ ਕਲਰ ਹੈ ਜਿਹੜਾ ਬਾਈ ਹੁਣੀ ਹੁਣ ਖੋਲ ਰਹੇ ਨੇ, ਓਪਨ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਆ।
ਪੂਰਾ ਜੀ ਪੂਰਾ ਤੋਹਫਾ।
ਹਾਂਜੀ।
ਆ ਲਓ
ਤੇ ਇਹਦਾ ਦੁਪੱਟਾ ਵੀ ਆਪਾਂ ਓਪਨ ਕਰਕੇ ਦਿਖਾਉਂਦੇ ਆ।
ਦੁਪੱਟਾ ਵੀ ਡਬਲ ਪੈਚ ਨਾਲ ਤਿਆਰ ਹੋਇਆ, ਦੇਖੋ ਜੀ ਦੁਪੱਟਾ
ਹਾਂਜੀ।
ਫੁੱਲ ਫਾਇਦੇ ਜੀ। ਬਾਕੀ ਔਰਗੈਂਜ਼ੇ ਦਾ ਡਿਜ਼ਾਈਨ ਮੇਰੇ ਕੋਲ ਇੰਨੇ ਨੇ। ਇਸ ਤੋਂ ਬਾਅਦ ਮੈਂ ਤੁਹਾਡੇ ਇੱਕ ਹੈਂਡ ਵਰਕ ਨਿਗਾਹ ਕਰਵਾਉਣਾ ਜੀ। ਬਿਲਕੁਲ ਹਟ ਕੇ ਚੀਜ਼ ਬਣਵਾਈ ਹੈ, ਨਵੀਂ ਚੀਜ਼ ਤਿਆਰ ਕਰਵਾਈ ਹੈ।
ਹਾਂਜੀ।
ਸ਼ਰਟ ਸਾਰੀ ਹੈਂਡ ਵਰਕ ਨਾਲ ਬਣੀ ਹੋਈ ਜੀ, ਹੱਥ ਨਾਲ।
ਠੀਕ ਹੈ ਜੀ। ਹਾਂਜੀ।
ਖੀਨ ਖਾਬ ਦੀ ਬਾਟਮ,
ਹਾਂਜੀ।
ਨਾਲ ਇਹਦੇ ਵਿਸਕੋਸ ਦਾ ਦੁਪੱਟਾ ਓਰੀਜਨਲ ਜੀ।
ਠੀਕ ਹੈ ਜੀ।
ਠੀਕ ਹੈ ਜੀ, ਚਾਰ ਸੌ ਰੁਪਏ ਦਾ ਵਾਈਟ ਦੁਪੱਟਾ ਉਹ ਲਾਈ ਹੋਈ ਓਰੀਜਨਲ ਵਿਸਕੋਸ।
ਹਾਂਜੀ।
ਬਾਜ਼ਾਰ 'ਚ ਮਿਲੂਗਾ ਤੁਹਾਨੂੰ ਅਠਾਈ ਸੌ ਉਨੱਤੀ ਸੌ ਰੁਪਏ ਦਾ ਪੀਸ, ਇਕੱਲਾ ਵਰਕ ਨਹੀਂ ਹੋਣਾ।
ਹਾਂਜੀ।
ਦੋ ਹਜ਼ਾਰ ਤੋਂ ਪਲੱਸ ਇਕੱਲੇ ਕਢਾਈ ਕਢਾਈ ਦੇ ਪੈਸੇ ਨੇ।
ਠੀਕ ਹੈ ਜੀ।
ਆਪਾਂ ਪੀਸ ਕਿੰਨੇ ਦਾ ਦੇ ਦੇਣਾ? ਸਿਰਫ ਉੱਨੀ ਸੌ ਰੁਪਏ ਦਾ ਪੀਸ ਜੀ, ਓਰੀਜਨਲ ਖੀਨ ਖਾਬ ਦੀ ਬਾਟਮ ਲਾ ਕੇ ਜੀ।
ਸਿਰਫ ਉੱਨੀ ਸੌ ਜੀ। ਲਓ ਜੀ, ਖੀਨ ਖਾਬ ਦੀ ਓਰੀਜਨਲ ਬਾਟਮ ਦੇ ਨਾਲ ਉੱਨੀ ਸੌ ਰੁਪਈਆਂ ਦੇ ਵਿੱਚ ਸੂਟ।
ਦੇਖੋ ਗਲਾਸ ਤੇ ਪੀਸ ਜੀ, ਹੈਂਡ ਵਰਕ।
ਹਾਂਜੀ।
ਆਹ ਦੇਖੋ ਜੀ ਪੀਸ,
ਲਓ ਜੀ, ਬੜਾ ਸੋਹਣਾ ਵਰਕ ਹੋਇਆ ਹੋਇਆ ਸੂਟ ਤੇ।
ਲਓ ਜੀ ਪੀਸ ਚੈੱਕ ਕਰੋ। ਗਲਾਸ ਦਾ ਹੀ ਦੁਪੱਟਾ, ਫੋਰ ਸਾਈਡ ਬਣਿਆ, ਕੱਟ ਵਰਕ, ਕਾਰਨਰ ਬਣੇ ਹੋਏ।
ਹਾਂ ਹਾਂਜੀ।
ਠੀਕ ਹੈ ਜੀ, ਰੇਟ ਦੇਣ ਲੱਗਿਆ ਤੁਹਾਨੂੰ ਤੇਈ ਸੌ ਪਚਾਨਵੇਂ,
ਠੀਕ ਹੈ ਜੀ।
ਚੌਵੀ ਸੌ ਰੁਪਏ ਦਾ ਪੀਸ ਜੀ। ਦੇਖੋ ਪੀਸ, ਸਾਰਾ ਹੱਥ ਨਾਲ ਪੀਸ ਬਣਿਆ ਹੋਊਗਾ ਜੀ, ਪੀਸ ਚੈੱਕ ਕਰੋ।
ਲਓ ਜੀ, ਬਹੁਤ ਸੋਹਣਾ ਕਲਰ ਹੈ।
ਦੇਖੋ ਜੀ, ਫੁੱਲ ਹੈਵੀ ਪੀਸ ਬਣਿਆ ਹੋਊਗਾ ਜੀ, ਸਾਰਾ ਹੈਂਡ ਵਰਕ, ਪਿਓਰ ਦੀ ਬਾਟਮ ਰੀਜਨਲ, ਚਾਰ ਪੰਜ ਸੌ ਰੁਪਏ ਦੀ ਸਲਵਾਰ, ਸਲਵਾਰ ਦਾ ਕੱਪੜਾ ਲੱਗਿਆ।
ਹਾਂਜੀ। ਹਾਂਜੀ।
ਦੇਖੋ ਦੁਪੱਟਾ ਚੈੱਕ ਕਰੋ ਇਹਦਾ।
ਤੇ
ਬੜੇ ਸ਼ੋਰੂਮ ਤੇ ਸਟੋਰ ਤੇ ਮਿਲੂਗਾ ਤੁਹਾਨੂੰ ਦਸ ਹਜ਼ਾਰ ਦਾ, ਨੌ ਹਜ਼ਾਰ ਦਾ ਸੂਟ ਜੀ, ਪਰ ਆਪਣੀ ਦੁਕਾਨ ਤੇ ਮਿਲੂਗਾ ਸਿਰਫ ਪੈਂਤੀ ਸੌ ਰੁਪਏ ਦਾ ਸੂਟ ਜੀ,
ਹਾਂਜੀ। ਲਓ ਜੀ, ਇੰਨਾ ਹੈਵੀ ਵਰਕ ਤੇ ਇੰਨਾ ਸੋਹਣਾ ਵਰਕ ਸਿਰਫ ਪੈਂਤੀ ਸੌ ਰੁਪਈਆਂ ਦੇ ਵਿੱਚ।
ਹੈਂਡ ਵਰਕ ਨਾਲ ਤਿਆਰ ਹੋਇਆ ਹੈ ਜੀ।
ਸਾਰੇ ਹੈਂਡ ਵਰਕ ਵਾਲੇ ਸੂਟ ਤੁਸੀਂ ਬਹੁਤ ਸਹੀ ਰੇਟਾਂ ਤੇ ਲੈ ਕੇ ਜਾ ਸਕਦੇ ਹੋ ਗੁੱਲੂ ਦੀ ਹੱਟੀ ਤੇ। ਦੁਪੱਟਾ ਵੀ ਬਹੁਤ ਹੈਵੀ ਹੈ।
ਦੇਖੋ ਹੈਂਡ ਵਰਕ ਦਾ ਡਿਜ਼ਾਈਨ, ਹੈਂਡ ਵਰਕ ਦਾ ਸਰ ਮੇਰੇ ਕੋਲੇ ਤਾਂ ਪੰਜਾਹ ਤੋਂ ਸੱਠ ਡਿਜ਼ਾਈਨ ਨੇ ਤਿਆਰ ਰੈਡੀ ਗਾ।
ਹਾਂਜੀ।
ਕਸਟਮਰ ਚੁਆਇਸ ਲੈ ਕੇ ਆਵੇ, ਹਰ ਤਰ੍ਹਾਂ ਦੀ ਆਪਣੇ ਕੋਲ ਚੁਆਇਸ ਪੂਰੀ ਹੋਊਗੀ ਹੈਂਡ ਵਰਕ ਦੀ ਤਾਂ। ਦੇਖੋ ਪੀਸ ਜੀ,
ਲਓ ਜੀ, ਉਨੇ ਹੀ ਸੋਹਣੇ ਦੁਪੱਟੇ ਨੇ ਤੇ ਉਨੇ ਹੀ ਸੋਹਣਾ ਵਰਕ ਸ਼ਰਟ ਤੇ ਹੋਇਆ ਹੋਇਆ।
ਛੱਬੀ ਸੌ ਪਚਾਨਵੇਂ ਜੀ।
ਛੱਬੀ ਸੌ ਪਚਾਨਵੇਂ ਰੁਪਈਆਂ ਦੇ ਵਿੱਚ।
ਇਸ ਤੋਂ ਬਾਅਦ ਬ੍ਰਾਈਡਲ ਸੂਟ ਦੀ ਨਿਗਾਹ ਕਰਵਾਉਣਾ, ਚੱਕੋ ਜੀ ਇੱਕ ਰਾਜਾ ਰਾਣੀ ਵਾਲਾ ਚੱਕੋ ਜੀ, ਸਭ ਤੋਂ ਹਿੱਟ ਡਿਜ਼ਾਈਨ, ਬਹੁਤ ਵਿਕ ਰਿਹਾ ਹੈ, ਪੂਰਾ ਹਿੱਟ ਡਿਜ਼ਾਈਨ ਜੀ ਰਾਜਾ ਰਾਣੀ ਵਾਲਾ।
ਹਾਂਜੀ।
ਦੇਖੋ, ਇਹਦੇ ਵਿੱਚ ਆਫਰ ਲਗਾਉਣ ਲੱਗੇ ਆਪਾਂ। ਲਓ ਜੀ, ਦੇਖੋ ਪੀਸ ਪਿਓਰ ਨੈਚੁਰਲ ਦੇ ਉੱਪਰ,
ਹਾਂਜੀ।
ਨਾਲ ਬਨਾਰਸੀ ਦੁਪੱਟਾ।
ਠੀਕ ਹੈ ਜੀ।
ਬਾਜ਼ਾਰਾਂ 'ਚ ਪੂਰੀ ਲੁੱਟੇ ਡਿਜ਼ਾਈਨ ਦੀ, ਆਪਾਂ ਨੇ ਅੱਜ ਲੁੱਟ ਚੱਕ ਦੇਣੀ ਹੈ ਡਿਜ਼ਾਈਨ ਦੀ ਜੀ, ਖਤਮ ਕਰ ਦੇਣੀ ਹੈ।
ਹਾਂਜੀ। ਠੀਕ ਹੈ ਜੀ।
ਕਲਰ ਮਿਲਣਗੇ ਪੰਦਰਾਂ ਤੋਂ ਵੀਹ ਹਾਜ਼ਰ ਮੇਰੇ ਕੋਲ ਇਹਦੇ।
ਹਾਂਜੀ।
ਬਾਜ਼ਾਰ 'ਚ ਵਿਕਦਾ ਬਾਈ ਸੌ, ਤੇਈ ਸੌ, ਬਾਈ ਸੌ, ਤੇਈ ਸੌ। ਆਪਾਂ ਨੇ ਕਿੰਨੇ ਦਾ ਪੀਸ ਦੇਣਾ? ਸਿਰਫ ਸੋਲਾਂ ਸੌ ਰੁਪਏ ਦਾ ਸੂਟ ਜੀ।
ਸਿਰਫ ਸੋਲਾਂ ਸੌ ਦਾ ਜੀ।
ਰਾਜਾ ਰਾਣੀ ਰੀਜਨਲ ਨੈਚੁਰਲ ਕਰੇਪ ਤੇ ਸਿਰਫ ਸੋਲਾਂ ਸੌ ਰੁਪਏ ਦਾ ਸੂਟ ਜੀ,
ਹਾਂਜੀ। ਲਓ ਜੀ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਡਿਜ਼ਾਈਨ।
ਫੁੱਲ ਟ੍ਰੈਂਡਿੰਗ 'ਚ ਜੀ। ਜਿਸ ਤਰ੍ਹਾਂ ਕਿ ਬ੍ਰਾਈਡਲ ਸੂਟ ਸ਼ੋਰੂਮਾਂ ਤੇ ਦਸ ਦਸ ਹਜ਼ਾਰ ਦੇ ਵਿਕਣ ਵਾਲੇ ਪੀਸ।
ਹਾਂਜੀ।
ਦੇਖੋ ਪੀਸ ਚੈੱਕ ਕਰੋ,
ਲਓ ਜੀ, ਰੈੱਡ ਕਲਰ, ਵਿਆਹ ਸ਼ਾਦੀਆਂ ਵਾਸਤੇ, ਆਨੰਦ ਕਾਰਜ ਵਾਸਤੇ ਸੂਟ ਲੈਣੇ ਨੇ ਜੀ।
ਦਸ ਦਸ ਹਜ਼ਾਰ ਦਾ ਬੜੇ ਬੜੇ ਸ਼ੋਰੂਮਾਂ ਤੇ ਵਿਕਣ ਵਾਲਾ ਪੀਸ ਜੀ।
ਹਾਂਜੀ, ਬੜਾ ਸੋਹਣਾ ਸੂਟ ਹੈ।
ਫਰੰਟ ਦੁਪੱਟਾ ਜੀ, ਦੇਖੋ ਪੀਸ ਜੀ,
ਹਾਂਜੀ। ਇਹ ਕੀ ਪ੍ਰਾਈਸ ਰੇਂਜ ਰਹਿਣ ਵਾਲਾ ਜੀ?
ਸਿਰਫ ਅੜਤਾਲੀ ਸੌ ਰੁਪਏ ਦਾ ਸੂਟ ਜੀ।
ਠੀਕ ਹੈ ਜੀ।
ਗਰੰਟੀ ਹੈ ਵੀ ਕਿਤੇ ਬੜੇ ਬੜੇ ਸ਼ੋਰੂਮ ਤੇ ਤੁਹਾਨੂੰ ਇਹ ਅੱਠ ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ ਦਾ ਐ ਪੀਸ ਵਿਕਦਾ, ਪਰ ਆਪਣੀ ਦੁਕਾਨ ਤੇ ਮਿਲੂਗਾ ਸਿਰਫ ਅੜਤਾਲੀ ਸੌ ਦਾ।
ਹਾਂਜੀ।
ਗਰੰਟੀ ਹੈ ਵੀ ਅੰਨੇ 'ਚ ਇਹ ਕਢਾਈ ਨਹੀਂ ਹੋਣੀ ਅੜਤਾਲੀ ਸੌ 'ਚ, ਫੁੱਲ ਹੈਵੀ ਬਣਿਆ ਹੋਇਆ ਜੀ, ਫੁੱਲ ਹੈਵੀ।
ਕਿਉਂਕਿ ਹੈਵੀ ਵਰਕ ਹੋਇਆ ਹੋਇਆ ਬਹੁਤ।
ਦੇਖੋ ਪੀਸ ਜੀ, ਕਿਉਂਕਿ ਇਹ ਪੀਸਾਂ ਜੀ ਮਾਰਜਨ ਨੇ ਨਾ ਜੀ, ਉੱਲਾ ਰੱਖਦੇ ਨੇ ਦੁਕਾਨਦਾਰ।
ਲਓ ਜੀ। ਹਾਂਜੀ।
ਬਾਟਮ ਬਣੀ ਹੋਈ ਜੀ, ਬਾਜੂ ਬਣੇ ਹੋਏ।
ਹਾਂਜੀ।
ਆ ਲਓ ਦੁਪੱਟਾ ਜੀ,
ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਸੂਟਾਂ ਦੇ ਤੇ ਸੋਹਣੀ ਵਰਕ ਹੋਇਆ ਹੋਇਆ।
ਦੇਖੋ ਪੀਸ, ਪਚਵੰਜਾ ਸੌ ਰੁਪਏ ਦੀ ਰੇਂਜ 'ਚ ਪੀਸ ਜੀ।
ਠੀਕ ਹੈ ਜੀ।
ਦੇਖੋ ਜੀ ਪੀਸ, ਬਾਟਮ ਵਰਕ ਨਾਲ ਜੀ,
ਹਾਂਜੀ।
ਦੁਪੱਟਾ ਫੁੱਲ ਹੈਵੀ ਬਣਿਆ ਹੋਇਆ ਜੀ। ਆ ਲਓ ਜੀ, ਦੇਖੋ ਪੀਸ ਜੀ, ਸਿਰਫ ਬੱਤੀ ਸੌ ਰੁਪਏ ਦੀ ਰੇਂਜ 'ਚ ਪੀਸ ਜੀ।
ਠੀਕ ਹੈ ਜੀ।
ਚੈਲੰਜ ਨਾਲ ਦਊਂਗਾ ਵੀ ਚਾਰ ਹਜ਼ਾਰ ਤੋਂ ਕਿਤੋਂ ਵੀ ਘੱਟ ਨਹੀਂ ਮਿਲੂਗਾ ਜੀ, ਸਿਰਫ ਬੱਤੀ ਸੌ ਰੁਪਏ ਦੀ ਰੇਂਜ 'ਚ ਪੀਸ ਦਊਂਗਾ।
ਹਾਂਜੀ।
ਆ ਲਓ ਫਰਕਾਬਾਦੀ ਸਲਵਾਰ ਦੀਆਂ ਮੂਰੀਆਂ ਨਾਲ ਬਣੀਆਂ ਹੋਣਗੀਆਂ, ਬਾਜੂ ਨਾਲ ਬਣੇ ਹੋਣਗੇ ਜੀ।
ਠੀਕ ਹੈ ਜੀ।
ਬਾਜ਼ਾਰ 'ਚ ਮਿਲੂਗਾ ਤੁਹਾਨੂੰ ਬਾਈ ਸੌ, ਤੇਈ ਸੌ ਰੁਪਏ ਦਾ ਪੀਸ ਜੀ।
ਹਾਂਜੀ।
ਠੀਕ ਹੈ ਜੀ, ਦੋਨੋਂ ਚੀਜ਼ਾਂ ਨਾਲ ਪਿਓਰ ਨੈਚੁਰਲ ਤੇ, ਪਰ ਆਪਣੀ ਦੁਕਾਨ ਤੇ ਮਿਲੂਗਾ ਤੁਹਾਨੂੰ ਸਿਰਫ ਸਾਢੇ ਅਠਾਰਾਂ ਸੌ ਰੁਪਏ ਦਾ ਸੂਟ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਦੇਖੋ ਪੀਸ ਜੀ,
ਲਓ ਜੀ, ਬਹੁਤ ਹੈਵੀ ਦੁਪੱਟਾ ਸਿਰਫ ਸਾਢੇ ਅਠਾਰਾਂ ਸੌ 'ਚ।
ਸਿਰਫ ਸਾਢੇ ਅਠਾਰਾਂ ਰੀਜਨਲ ਪੀਸ ਜੀ।
ਹਾਂਜੀ।
ਇਸ ਤੋਂ ਬਾਅਦ ਮੈਂ ਤੁਹਾਨੂੰ ਬਰਬਰੀ ਨਿਗਾਹ ਕਰਵਾਉਣਾ। ਇਹਦੇ ਵੀ ਦਸ ਤੋਂ ਬਾਰਾਂ ਡਿਜ਼ਾਈਨ ਮਿਲਣਗੇ, ਹਰ ਆਈਟਮ ਮਿਲੂਗੀ ਮੇਰੇ ਕੋਲ, ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ ਸਾਰੀਆਂ ਚੀਜ਼ਾਂ ਮਿਲਣਗੀਆਂ।
ਹਾਂਜੀ।
ਦੇਖੋ ਬਰਬਰੀ,
ਲਓ ਜੀ, ਬਰਬਰੀ ਦਾ ਸੂਟ ਹੈ।
ਦੇਖੋ ਬਾਟਮ ਜੀ, ਆ ਦੁਪੱਟਾ, ਸਿਰਫ ਸੋਲਾਂ ਸੌ ਰੁਪਏ ਦਾ ਪੀਸ, ਰੀਜਨਲ ਸੌ ਪਰਸੈਂਟ ਰੀਜਨਲ ਬਰਬਰੀ ਜੀ।
ਠੀਕ ਹੈ ਜੀ। ਇਹ ਕੀ ਪ੍ਰਾਈਸ ਰੇਂਜ ਰਹਿਣ ਵਾਲਾ ਜੀ? ਹਾਂਜੀ।
ਬਰਬਰੀ ਦੇ ਹੀ ਨਾਲ ਦੁਪੱਟਾ ਆਊਗਾ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਕੋਟਰਾਈ ਨਿਗਾਹ ਕਰਵਾਉਣਾ ਤੁਹਾਡੇ ਮੈਂ। ਹਲੋ ਦੇਖੋ, ਰੀਜਨਲ ਹੋਊਗੀ ਗਲੈਮੀ ਦੀ।
ਹਾਂਜੀ।
ਠੀਕ ਹੈ ਜੀ, ਹੁਣ ਸਰਦੀਆਂ 'ਚ ਬਹੁਤ ਚੱਲਣੀ ਹੈ ਇਹ। ਦੇਖੋ ਜੀ ਪੀਸ, ਕੋਟਰਾਈ ਦਾ ਪੀਸ, ਨਾਲ ਮਸਲੀਨ ਦਾ ਦੁਪੱਟਾ,
ਹਾਂਜੀ।
ਰੀਜਨਲ ਮਸਲੀਨ ਦੀ ਚੁੰਨੀ ਨਾਲ।
ਦੇਖੋ ਇਹ ਵੀ ਪੀਸ, ਇਹ ਵੀ ਆਫਰ 'ਚ ਆਫਰ 'ਚ ਲਗਾਉਣ ਲੱਗੇ ਆ ਚੌਦਾਂ ਸੌ ਰੁਪਏ ਦਾ ਪੀਸ ਜੀ।
ਇਹ ਕੀ ਪ੍ਰਾਈਸ ਰੇਂਜ 'ਚ ਹੈ ਜੀ? ਠੀਕ ਹੈ ਜੀ।
ਆ ਲਓ ਦੇਖੋ, ਕਲਰ ਡਿਜ਼ਾਈਨ ਚੈੱਕ ਕਰੋ ਇਹਦੇ।
ਲਓ ਜੀ, ਬਹੁਤ ਸਾਰੇ ਕਲਰ ਆਪਸ਼ਨਸ ਨੇ ਇਹਦੇ 'ਚ।
ਚੌਦਾਂ ਸੌ ਰੁਪਏ ਦਾ ਪੀਸ ਜੀ, ਕੋਟਰਾਈ ਦਾ, ਓਰੀਜਨਲ ਮਸਲੀਨ ਦੀ ਚੁੰਨੀ ਨਾਲ।
ਹਾਂਜੀ ਹਾਂਜੀ।
ਦੇਖੋ ਕਲਰ ਇਹਦੇ,
ਲਓ ਜੀ, ਇੱਕ ਤੋਂ ਇੱਕ ਕਲਰ ਤੁਹਾਨੂੰ ਮਿਲੂਗਾ। ਸਰਦੀਆਂ ਵਾਸਤੇ ਸੂਟ, ਵਿਆਹਾਂ ਸ਼ਾਦੀਆਂ ਵਾਸਤੇ।
ਵੈਰਾਈਟੀ ਤਾਂ ਸਰ ਮੇਰੇ ਕੋਲ ਇੰਨੀ ਕੁ ਹੈ ਵੀ ਆਪਾਂ ਵੀਡੀਓ 'ਚ ਸਾਰੀ ਸ਼ੋਅ ਕਰ ਹੀ ਨਹੀਂ ਸਕਦੇ।
ਹਾਂਜੀ।
ਆ ਲਓ ਏਕੇ ਟੈਕਸ ਦਾ ਗਲਾਸ, ਠੀਕ ਹੈ ਜੀ।
ਠੀਕ ਹੈ ਜੀ।
ਆ ਲਓ ਦੇਖੋ ਬੇਸ, ਕਿਉਂ ਜੀ ਹੈਗਾ ਡਿਜ਼ਾਈਨ ਜੀ।
ਹਾਂਜੀ, ਤੇ ਸਟੱਫ ਤੁਹਾਨੂੰ ਬਹੁਤ ਗੁੱਡ ਕੁਆਲਿਟੀ ਦਾ ਮਿਲੂ, ਐਵੇਂ ਨਹੀਂ ਹੈਗਾ ਵੀ ਜੇ ਰੇਟ ਘੱਟ ਨੇ ਸਟੱਫ ਦੇ ਵਿੱਚ ਕੋਈ ਕੰਪਰੋਮਾਈਜ਼ ਹੋਊਗਾ।
ਦੇਖੋ ਜੀ, ਮੈਂ ਕਹਿਣਾ ਜੀ ਸਟੱਫ ਵੀ ਇੱਕ ਤੇ ਇੱਕ ਔਰ ਰੇਟ ਵੀ ਬਹੁਤ ਜ਼ਿਆਦਾ ਜਾਇਜ਼।
ਹਾਂਜੀ। ਲਓ ਜੀ, ਬਹੁਤ ਸੋਹਣਾ ਹੈਵੀ ਵਰਕ ਹੋਇਆ ਹੋਇਆ।
ਮੈਂ ਕਹਿਣਾ ਜੀ ਅਗਲਾ ਦਾਜ ਵਰੀ ਦਾ, ਵਿਆਹ ਵਰੀ ਦਾ ਕੱਪੜਾ ਲੈਣ ਆਵੇ
ਹਾਂਜੀ।
ਔਰ ਕਸਟਮਰ ਖੁਸ਼ ਹੋ ਕੇ ਜਾਵੇ ਦੁਕਾਨ ਤੋਂ,
ਠੀਕ ਹੈ ਜੀ, ਬਹੁਤ ਹੈਵੀ ਸੂਟ ਹੈ ਜੀ, ਇਹਦਾ ਰੇਟ ਤਾਂ ਕਾਫੀ ਹੋਊਗਾ।
ਵੀ ਜਿਹੜਾ ਬਾਜ਼ਾਰ 'ਚ ਕੱਪੜਾ ਤੁਹਾਨੂੰ ਲੱਖ ਰੁਪਏ ਦਾ ਅੱਸੀ ਹਜ਼ਾਰ ਦੀ ਬਰੀ ਬੰਨ੍ਹ ਕੇ ਦੇਣਗੇ, ਆਪਾਂ ਚੈਲੰਜ ਨਾਲ ਕਹਿੰਦੇ ਆ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਫਾਇਦਾ ਕਰਾਂਗੇ ਉਹੀ ਸੇਮ ਬਰੀ ਦੇ ਵਿੱਚ।
ਹਾਂਜੀ। ਠੀਕ ਹੈ ਜੀ। ਹਾਂਜੀ। ਲਓ ਜੀ, ਬਹੁਤ
ਪੱਚੀ ਤੋਂ ਤੀਹ ਹਜ਼ਾਰ ਦਾ ਗਰੰਟੀ ਨਾਲ ਫਾਇਦਾ ਕਰੂੰਗਾ ਜੀ।
ਵੱਡੇ ਆਫਰ ਨੇ, ਪੱਚੀ ਤੋਂ ਤੀਹ ਹਜ਼ਾਰ ਦਾ ਫਾਇਦਾ ਜਿਹੜਾ ਵਰੀ ਦੇ ਵਿੱਚ ਹੋਣ ਵਾਲਾ ਤੁਹਾਡਾ। ਵਿਆਹਾਂ ਦਾ ਸੀਜ਼ਨ ਹੈ ਇਹ ਸਾਲ, ਤੁਸੀਂ ਫਾਇਦੇ ਜਿਹੜੇ ਚੱਕ ਸਕਦੇ ਹੋ।
ਲਓ ਬਰਬਰੀ ਦਾ ਪੀਸ ਜੀ, ਬਾਟਮ ਪਿਓਰ ਦੀ ਜੀ
ਹਾਂਜੀ। ਠੀਕ ਹੈ ਜੀ।
ਤੇ ਬਰਬਰੀ ਸ਼ਰਟ, ਚਨੂਨ ਦੀ ਚੁੰਨੀ ਜੀ,
ਹਾਂਜੀ। ਠੀਕ ਹੈ ਜੀ।
ਸਿਰਫ ਸਾਢੇ ਚੌਦਾਂ ਸੌ ਰੁਪਏ ਦਾ ਸੂਟ ਜੀ।
ਸਿਰਫ ਸਾਢੇ ਚੌਦਾਂ ਸੌ ਜੀ।
ਵੈਰਾਈਟੀ ਤਾਂ ਹੁਣ ਤੁਹਾਡੇ ਸਾਡੇ ਤੁਹਾਡੇ ਸਾਹਮਣੇ ਹੈ ਜੀ, ਵੀ ਆ ਸਾਰੇ ਡਿਜ਼ਾਈਨ ਆਪਾਂ ਖੋਲ ਵੀ ਨਹੀਂ ਸਕਦੇ।
ਹਾਂਜੀ।
ਆ ਲਓ ਦੇਖੋ ਹੈਂਡ ਵਰਕ ਦਾ ਡਿਜ਼ਾਈਨ ਜੀ ਗਲਾਸ ਦੇ ਉੱਪਰ,
ਜਦੋਂ ਤੁਸੀਂ ਸ਼ਾਪ ਤੇ ਵਿਜ਼ਿਟ ਕਰੋਗੇ ਤੁਹਾਨੂੰ ਹੋਰ ਵੀ ਡਿਜ਼ਾਈਨ ਦੇਖਣ ਨੂੰ ਮਿਲਣਗੇ।
ਵਾਧੂ ਜੀ ਵਾਧੂ। ਬਾਈ ਸੌ ਰੁਪਏ ਦਾ ਪੀਸ ਜੀ, ਟੋਟਲ ਹੈਂਡ ਨਾਲ ਬਣਿਆ ਹੋਇਆ, ਕੋਈ ਮਸ਼ੀਨੀ ਵਰਕ ਨਹੀਂ, ਸਾਰਾ ਹੈਂਡ ਨਾਲ ਜੀ।
ਠੀਕ ਹੈ ਜੀ। ਹਾਂਜੀ। ਲਓ ਜੀ, ਸਾਰਾ ਹੈਂਡ ਵਰਕ ਹੈ ਇਹ।
ਬਾਈ ਸੌ ਰੁਪਏ ਦਾ ਪੀਸ ਜੀ। ਡਿਜ਼ਾਈਨ ਤਾਂ ਜਿੰਨੇ ਕਹੋ ਉਨੇ। ਲਓ ਦੇਖੋ ਬਰਬਰੀ ਦਾ ਡਿਜ਼ਾਈਨ ਜੀ। ਸਾਰੀ ਵੈਰਾਈਟੀ ਦੇਖਣ ਲਈ ਤੁਹਾਨੂੰ ਦੁਕਾਨ ਦੇ ਉੱਪਰ ਵਿਜ਼ਿਟ ਕਰਨਾ ਪਊਗਾ ਔਰ ਵੈਰਾਈਟੀ ਤੁਸੀਂ ਆਪ ਕਹੋਗੇ ਵੀ ਹਾਂ ਰੂਹ ਖੁਸ਼ ਹੋਈ ਹੈ ਜਾ ਕੇ ਦੁਕਾਨ ਤੇ।
ਹਾਂਜੀ। ਜੀ, ਤੁਸੀਂ ਇੱਕ ਵਾਰ ਪੂਰਾ ਪ੍ਰੋਪਰ ਐਡਰੈਸ ਬੋਲ ਦਿਓ। ਵੈਸੇ ਮੈਂ ਸਟਾਰਟਿੰਗ ਦੇ ਵਿੱਚ ਬੋਲਤਾ ਸੀ, ਦੁਬਾਰਾ ਤੁਸੀਂ ਆਪਣੇ ਵੱਲੋਂ ਇੱਕ ਵਾਰ ਐਡਰੈਸ ਬੋਲ ਦਿਓ ਪੂਰਾ।
ਆਪਣਾ ਐਡਰੈਸ ਹੈਗਾ ਮਲੇਰਕੋਟਲੇ ਸਰਹਿੰਦੀ ਗੇਟ, ਸਰਹਿੰਦੀ ਗੇਟ ਐਂਟਰ ਹੋ ਕੇ ਗੁੱਲੂ ਦੀ ਹੱਟੀ, ਠੀਕ ਹੈ ਜੀ।
ਹਾਂਜੀ।
ਮਲੇਰਕੋਟਲੇ ਸਰਹਿੰਦੀ ਗੇਟ ਆਉਣਾ, ਸਰਹਿੰਦੀ ਗੇਟ ਅੰਦਰ ਵੜ ਕੇ ਗੁੱਲੂ ਦੀ ਹੱਟੀ ਪੁੱਛਣਾ ਜਿਹਨੂੰ ਮਰਜ਼ੀ।
ਹਾਂਜੀ, ਬਾਕੀ ਫੋਨ ਨੰਬਰ ਇਹਨਾਂ ਦੇ ਸਕਰੀਨ ਤੇ ਦਿੱਤੇ ਹੋਏ ਨੇ, ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ।
ਜਿਸ ਤਰ੍ਹਾਂ ਕਿ ਆਪਣੀ ਲੇਡੀ ਸੂਟਾਂ ਦਾ ਤਾਂ ਬਹੁਤ ਜ਼ਿਆਦਾ ਆਫਰਾਂ ਨੇ, ਠੀਕ ਹੈ ਜੀ।
ਹਾਂਜੀ।
ਹੁਣ ਆਪਾਂ ਨੇ ਜੈਂਟਸ ਤੇ ਵੀ ਆਫਰ ਲਗਾਈ ਹੈ ਪੈਂਟ ਸ਼ਰਟ ਤੇ, ਠੀਕ ਹੈ ਜੀ।
ਜੀ।
ਪੈਂਟ ਸ਼ਰਟ ਆਪਾਂ ਦੇ ਰਹੇ ਹਾਂ, ਬਾਜ਼ਾਰ 'ਚ ਮਿਲੂਗੀ ਤੁਹਾਨੂੰ ਸੌ ਰੁਪਏ ਦੀ ਪੈਂਟ ਸ਼ਰਟ, ਨੱਬੇ ਰੁਪਏ ਦੀ, ਸੌ ਰੁਪਏ ਦੀ।
ਠੀਕ ਹੈ ਜੀ। ਹਾਂਜੀ।
ਗੁੱਲੂ ਦੀ ਹੱਟੀ ਤੇ ਮਿਲੂਗੀ ਇੱਕ ਸੌ ਵੀਹ ਰੁਪਏ ਦੀਆਂ ਦੋ ਪੈਂਟਾਂ ਸ਼ਰਟਾਂ, ਇੱਕ ਸੌ ਵੀਹ ਰੁਪਏ ਦੀਆਂ ਦੋ ਪੈਂਟਾਂ ਸ਼ਰਟਾਂ, ਕਿੰਨਾ ਮਰਜ਼ੀ ਮਾਲ ਔਰ ਵਧੀਆ ਪੈਂਟਾਂ ਸ਼ਰਟਾਂ ਹੋਣਗੀਆਂ।
ਠੀਕ ਹੈ ਜੀ।
ਲਓ ਇੱਕ ਸੌ ਵੀਹ ਰੁਪਏ ਦੀਆਂ ਦੋ।
ਲਓ ਜੀ, ਇੱਕ ਸੌ ਵੀਹ ਰੁਪਏ ਦੀਆਂ ਦੋ ਪੈਂਟਾਂ ਸ਼ਰਟਾਂ ਲੈ ਕੇ ਜਾ ਸਕਦੇ ਹੋ ਵਿਆਹ ਸ਼ਾਦੀਆਂ ਵਾਸਤੇ।
ਠੀਕ ਹੈ ਜੀ। ਪਹਿਲਾਂ ਆਪਣੀ ਆਫਰ ਚੱਲ ਰਹੀ ਹੈ ਥਾਨ ਚੋਂ ਕਟਿੰਗ ਕਰਕੇ ਸੌ ਰੁਪਏ ਦੀ ਪੈਂਟ ਸ਼ਰਟ, ਉਹ ਅੱਜ ਵੀ ਉਸ ਤਰ੍ਹਾਂ ਹੀ ਚੱਲ ਰਹੀ ਹੈ।
ਠੀਕ ਹੈ ਜੀ।
ਥਾਨਾਂ ਚੋਂ ਪੈਂਟ ਕਟਵਾਵੇ ਗਾਹਕ, ਉੱਪਰ ਸ਼ਰਟਾਂ ਲੱਗੀਆਂ ਨੇ, ਸੌ ਰੁਪਏ ਦੀ ਪੈਂਟ ਸ਼ਰਟ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਵਾਲੀ ਆਫਰ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਕੋਈ ਦੇਊਗਾ ਵੀ ਥਾਨ ਚੋਂ ਕਟਿੰਗ ਕਰਕੇ ਸੌ ਰੁਪਏ ਦੀ ਪੈਂਟ ਸ਼ਰਟ।
ਠੀਕ ਹੈ ਜੀ।
ਠੀਕ ਹੈ ਜੀ। ਪਹਿਲਾਂ ਆਪਣੀ ਗਰਮੀ ਵਾਲੇ ਕੁੜਤੇ ਪਜਾਮੇ ਤੇ ਲਾਈ ਹੋਈ ਸੀ ਸੇਲ ਹਜ਼ਾਰ ਰੁਪਏ ਦੇ ਚਾਰ ਕੁੜਤੇ ਪਜਾਮੇ।
ਠੀਕ ਹੈ ਜੀ।
ਹੁਣ ਆਪਾਂ ਸਰਦੀਆਂ ਵਾਲਾ ਕੁੜਤਾ ਪਜਾਮਾ ਦੇ ਰਹੇ ਹਾਂ ਰਾਮ ਟੈਕਸ ਦਾ।
ਹਾਂਜੀ।
ਠੀਕ ਹੈ ਜੀ। ਹਲੋ, ਰਾਮ ਟੈਕਸ ਰੀਜਨਲ ਹੋਊਗਾ। ਠੀਕ ਹੈ ਜੀ।
ਹਾਂਜੀ, ਮੋਹਰਾਂ ਲੱਗੀਆਂ ਹੋਈਆਂ ਨੇ।
ਮੋਹਰਾਂ ਲੱਗੀਆਂ ਹੋਈਆਂ,
ਹਾਂਜੀ।
ਪੰਦਰਾਂ ਤੋਂ ਵੀਹ ਕਲਰ, ਸਿਰਫ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ।
ਹਾਂਜੀ। ਠੀਕ ਹੈ ਜੀ।
ਸਰਦੀਆਂ ਵਾਲਾ ਰਾਮ ਟੈਕਸ ਦਾ ਰੀਜਨਲ ਬਾਰਾਂ ਸੌ ਦੇ ਚਾਰ ਕੁੜਤੇ ਪਜਾਮੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਔਰ ਇਸ ਤੋਂ ਬਾਅਦ ਮੇਰੇ ਕੋਲ ਸੀਆ ਰਾਮ, ਰੈਮੰਡ, ਹਰ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ ਕੁੜਤੇ ਪਜਾਮੇ ਦੇ ਵਿੱਚ।
ਠੀਕ ਹੈ ਜੀ।
ਔਰ ਇਹ ਵੀ ਚੈਲੰਜ ਨਾਲ ਹੋਊਗਾ ਵੀ ਬਾਜ਼ਾਰ ਦੇ ਵਿੱਚ ਜਿਹੜਾ ਕੁੜਤਾ ਪਜਾਮਾ ਪੰਦਰਾਂ ਸੌ ਦਾ ਵਿਕਦਾ, ਉਹ ਮੇਰੇ ਕੋਲ ਸਾਢੇ ਸੱਤ ਸੌ ਰੁਪਏ ਦਾ।
ਹਾਂਜੀ। ਠੀਕ ਹੈ ਜੀ।
ਰੈਮੰਡ ਦਾ ਕੁੜਤਾ ਪਜਾਮਾ ਨੌ ਸੌ, ਹਜ਼ਾਰ ਰੁਪਏ ਦਾ। ਸੀਆ ਰਾਮ ਦਾ ਕੁੜਤਾ ਪਜਾਮਾ ਸਾਢੇ ਸੱਤ ਸੌ, ਅੱਠ ਸੌ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਖਾਦੀ, ਲੀਲਨ, ਪੇਪਰ ਕਾਟਨ, ਹਰ ਤਰ੍ਹਾਂ ਦੀ ਕੁਆਲਿਟੀ ਮੇਰੇ ਕੋਲ ਕੁੜਤੇ ਪਜਾਮੇ 'ਚ ਮਿਲੂਗੀ ਔਰ ਬਾਜ਼ਾਰ ਨਾਲੋਂ ਫਾਇਦੇ ਨਾਲ ਮਿਲੂਗੀ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸ਼ਹਿਰ ਮਲੇਰਕੋਟਲੇ ਦੀ ਸੂਟਾਂ ਦੀ ਸਸਤੀ ਦੁਕਾਨ ਗੁੱਲੂ ਦੀ ਹੱਟੀ, ਤੇ ਇੱਥੋਂ ਤੁਸੀਂ ਸੂਟ ਬਹੁਤ ਸਸਤੇ ਰੇਟਾਂ ਤੇ ਲੈ ਸਕਦੇ ਹੋ। ਸਾਰੇ ਸੂਟਾਂ ਦੇ ਆਪਾਂ ਤੁਹਾਨੂੰ ਜਿਹੜੇ ਉਹ ਰੇਟ ਦੱਸੇ ਨੇ ਵੀਡੀਓ ਦੇ ਵਿੱਚ, ਕੰਟੈਕਟ ਨੰਬਰ ਇਹਨਾਂ ਦੇ ਸਕਰੀਨ ਤੇ ਚੱਲ ਰਹੇ ਨੇ। ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਇਹਨਾਂ ਦੀ ਜਿਹੜੀ ਉਹ ਸ਼ਾਪ ਹੈ, ਸਾਰੇ ਕੰਟੈਕਟ ਨੰਬਰ ਸਕਰੀਨ ਤੇ ਨੇ। ਜੇ ਕੋਈ ਵੀ ਜਾਣਕਾਰੀ ਲੈਣੀ ਹੈ ਇਹਨਾਂ ਨੂੰ ਫੋਨ ਕਰਕੇ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।